ਤੁਸੀਂ ਬੱਚੇ ਦੇ ਨਾਲ ਇੱਕ ਲਫ਼ਜ਼ ਨਾ ਬੋਲੋ ਪੰਜਾਬੀ ਦਾ, ਤੇ ਬੱਚੇ ਨੂੰ ਫਿਰ ਵੀ ਪੰਜਾਬੀ ਆਵੇਗੀ।
ਹੂੰ
ਕਿਉਂ ਆਵੇਗੀ, ਕਦੇ ਸੋਚਿਆ?
ਉਹ ਸਮਝ ਵੀ ਲੈਂਦਾ।
ਉਹ ਹਸਤੀ ਜਿਹਨੇ ਇਸ ਮੁਲਕ ਦਾ ਨਾਂ ਰੱਖਿਆ, ਚੌਧਰੀ ਰਹਿਮਤ ਅਲੀ, ਉਹ ਵੀ ਇਸ ਕਾਲਜ ਦੇ ਸਟੂਡੈਂਟ ਸਨ।
ਅੱਛਾ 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 ਐਸ ਕਾਲਜ ਦੇ ਸਟੂਡੈਂਟਸ ਆ।
ਇਹਦੀ ਬੁਨਿਆਦੀ ਇਹਦਾ ਮਕਸਦ ਸੀ ਕਿ ਮੁਸਲਮਾਨ ਨੇ ਜਿਹੜੇ, ਉਹਨਾਂ ਨੂੰ ਇਸ ਕਾਲਜ ਦੇ ਵਿੱਚ ਐਜੂਕੇਸ਼ਨ ਦਿੱਤੀ ਜਾਵੇ, ਕਿਉਂਕਿ ਇੱਕ ਤੇ ਮੁਸਲਮਾਨ ਖੁਦ ਨਹੀਂ ਸੀ ਤਾਲੀਮ ਵਾਲੇ ਪਾਸੇ ਆਉਂਦੇ, ਤੇ ਦੂਸਰਾ ਇਹ ਵੇ ਕਿ ਜੇ ਮਹਿੰਗੀ ਏ ਤੇ ਉਹਨਾਂ ਕੋਲ ਇੰਨੇ ਵਸਾਇਲ ਨਹੀਂ ਸਨ ਹੁੰਦੇ।
ਹੂੰ ਵਾਹ। ਹਾਂਜੀ, ਬਿਲਕੁਲ।
ਅੱਜ ਵੀ ਇਹ ਗਰੀਬਾਂ ਦਾ ਕਾਲਜ ਏ, ਅੱਜ ਵੀ ਇੱਥੇ ਜਿਹੜਾ ਥੱਲੇ ਵਾਲੇ ਤਬਕੇ ਦੇ ਬੱਚੇ ਜਿਹੜੇ ਨੇ ਉਹ ਆ ਕੇ ਪੜ੍ਹਦੇ ਨੇ।
ਹੂੰ ਹੂੰ
ਜਦੋਂ ਅਸੀਂ ਵੇਖਦੇ ਹਾਂ ਕਿ ਸਾਡੇ ਮੁਲਕ ਦੇ ਸਾਰਿਆਂ ਸੂਬਿਆਂ ਦੇ ਵਿੱਚ ਉਹਨਾਂ ਦੀ ਮਾਦਰੀ ਜ਼ੁਬਾਨ 'ਚ ਤਾਲੀਮ ਦਿੱਤੀ ਜਾ ਰਹੀ ਹੈ, ਤੇ ਪੰਜਾਬ 'ਚ ਕਿਉਂ ਨਹੀਂ?
ਹੂੰ
ਜਾਂ ਉਹ ਗਲਤ ਨੇ ਜਾਂ ਅਸੀਂ ਗਲਤ ਹਾਂ।
ਤੁਸੀਂ ਦੇਖ ਰਹੇ ਹੋ Fateh Tv ਤੇ ਮੈਂ ਹਾਂ ਤੁਹਾਡੀ ਆਪਣੀ ਮੇਜ਼ਬਾਨ ਡਾਕਟਰ ਸ਼ਮਾਇਲਾ ਹੁਸੈਨ। ਤੇ ਸ਼ਬੇ ਇੰਤਜ਼ਾਰ ਵਿੱਚ ਅੱਜ ਅਸੀਂ ਦਾਵਤ ਦਿੱਤੀ ਹੈ ਇੱਕ ਇਹੋ ਜਿਹੀ ਸੂਝਵਾਨ ਸ਼ਖਸੀਅਤ ਨੂੰ ਜਿਨ੍ਹਾਂ ਨੇ ਪੰਜਾਬੀ ਦੀ ਸੇਵਾ ਵਾਸਤੇ ਬਹੁਤ ਕੰਮ ਕੀਤਾ ਹੈ। ਡਾਕਟਰ ਨੇ, ਪੰਜਾਬੀ ਦੇ ਡਾਕਟਰ ਨੇ, ਉਸਤਾਦ ਨੇ, ਕੋਈ ਤੀਹਾਂ ਬੱਤੀਆਂ ਸਾਲਾਂ ਤੋਂ ਦਰਸੋ ਤਦਰੀਸ ਦੇ ਨਾਲ ਵਾਬਸਤਾ ਨੇ, ਸ਼ਾਇਰ ਵੀ ਨੇ, ਖੋਜਕਾਰ ਵੀ ਨੇ। ਤੁਸੀਂ ਉਹਨਾਂ ਦਾ ਨਾਂ ਜਦੋਂ ਸੁਣੋਗੇ ਤਾਂ ਤੁਹਾਨੂੰ ਅੰਦਾਜ਼ਾ ਹੋ ਜਾਏਗਾ, ਕਿਤੇ ਨਾ ਕਿਤੇ ਤੁਸੀਂ ਇਹਨਾਂ ਦੀ ਸ਼ਾਇਰੀ ਤੁਹਾਡੇ ਕੰਨਾਂ 'ਚ ਪਈ ਹੋਏਗੀ, ਕਿਤੇ ਨਾ ਕਿਤੇ ਕਿਸੇ ਨਾ ਕਿਸੇ ਫੋਰਮ 'ਤੇ ਤੁਸੀਂ ਇਹਨਾਂ ਨੂੰ ਗੱਲ ਕਰਦੇ ਸੁਣਿਆ ਹੋਏਗਾ। ਸਾਡੇ ਨਾਲ ਸਾਡੇ ਨਾਲ ਅੱਜ ਸਾਡੇ ਪ੍ਰੋਗਰਾਮ ਵਿੱਚ ਮੌਜੂਦ ਨੇ Dr Ibad Nabeel ਸਾਹਿਬ। ਅਸਲਾਮ ਅਲੈਕੁਮ ਜੀ।
ਜੀ ਵਾਲੇਕੁਮ ਅੱਸਲਾਮ।
ਸਰ, ਪਹਿਲੇ ਤਾਂ ਇਹ ਦੱਸੋ ਕਿ ਤੁਸੀਂ ਬਾਕੀ ਗੱਲਾਂ ਤਾਂ ਬਾਅਦ ਚ ਕਰਾਂਗੇ, ਇਹ ਜਿਹੜੀ ਇੰਨੀ ਤਾਰੀਖੀ ਤੇ ਸੋਹਣੀ ਜਿਹੀ ਬਿਲਡਿੰਗ ਦੇ ਵਿੱਚ ਤੁਸੀਂ ਇੰਨੇ ਅਰਸੇ ਤੋਂ ਪੜ੍ਹਾਈ ਚਲੇ ਜਾ ਰਹੇ ਹੋ, ਤੁਸੀਂ ਵੀ ਤਾਂ ਕਿਤੇ ਪੁਰਾਣੇ ਹੀ ਰੂਹ ਤਾਂ ਨਹੀਂ ਬਣ ਗਏ?
<laughs> ਜੀ ਕੋਈ ਸ਼ੱਕ ਨਹੀਂ ਕਿ ਜਿਸ ਅਦਾਰੇ ਦੇ ਵਿੱਚ ਅਸੀਂ ਬੈਠੇ ਹਾਂ, ਇਹਦਾ ਨਾਂ ਇਸਲਾਮੀਆ ਕਾਲਜ ਹੈ।
ਇਸਲਾਮੀਆ ਕਾਲਜ।
ਫਿਰ ਗੌਰਮੈਂਟ ਇਸਲਾਮੀਆ ਕਾਲਜ ਹੋਇਆ ਲਾਹੌਰ, ਔਰ ਫਿਰ government Islamia graduate college railway road Lahore.
ਹੂੰ ਹਾਂ
Railway road ਇਸ ਲਈ ਫਿਰ ਨਾਲ ਲੱਗ ਗਿਆ ਕਿ ਇੱਕ ਕਾਲਜ ਸਿਵਲ ਲਾਈਨ ਜਿਹੜਾ ਸੀ, ਉਹ ਵੀ ਇਸਲਾਮੀਆ ਕਾਲਜ ਸਿਵਲ ਲਾਈਨ ਜਿਹੜਾ ਕਦੇ ਇਹਦਾ ਹਿੱਸਾ ਸੀ, ਉਹ ਵੱਖਰਾ ਹੋਇਆ ਔਰ ਨੈਸ਼ਨਲਾਈਜ਼ ਜਦੋਂ ਹੋਏ ਅਦਾਰੇ ਤੇ ਫਿਰ ਇਹਦਾ ਨਾਂ ਜਿਹੜਾ ਉਹ ਇਸ ਤਰ੍ਹਾਂ ਬਦਲਦਾ ਗਿਆ। ਤੇ ਇਹ ਕਾਲਜ ਇੱਕ ਬੜਾ ਤਾਰੀਖੀ ਕਾਲਜ ਹੈ ਜਿਹੜਾ ਅਠਾਰਾਂ ਸੌ ਬਾਨਵੇਂ ਦੇ ਵਿੱਚ ਅੰਦਰੂਨ ਲਾਹੌਰ ਦੇ ਵਿੱਚ ਇਹਦੀ ਪਹਿਲੀ ਕਲਾਸ ਸ਼ੁਰੂ ਹੋਈ ਸੀ ਇੱਕ ਹਵੇਲੀ ਦੇ ਵਿੱਚ, ਔਰ ਫਿਰ ਦੋ ਸਾਲ ਬਾਅਦ ਇਸ ਜਗ੍ਹਾ ਤੇ ਇਹ ਸ਼ਿਫਟ ਹੋਏ, ਫਿਰ ਬਿਲਡਿੰਗ ਬਣਨੀ ਸ਼ੁਰੂ ਹੋਈ ਔਰ ਸਾਡੀ ਇਸ ਕਾਲਜ ਦੀ ਜਿਹੜੀ ਪੁਰਾਣੀ ਔਰ ਮਰਕਜ਼ੀ ਬਿਲਡਿੰਗ ਹੈ ਉਹ ਉੱਨੀ ਸੌ ਛੇ ਦੇ ਵਿੱਚ ਮੁਕੰਮਲ ਹੋਈ, ਇਹਦਾ ਥੱਲੇ ਵਾਲਾ ਪੋਰਸ਼ਨ।
ਹੂੰ ਅੱਛਾ। ਵਾਹ ਵਾਹ ਵਾਹ, ਸਹੀ ਹੋ ਗਿਆ।
ਔਰ ਇੱਕ ਮੁੱਠੀ ਆਟਾ ਤੋਂ ਇਹ ਤਹਿਰੀਕ ਸ਼ੁਰੂ ਹੋਈ ਕਿ ਅੰਜਮਨ ਹਮਾਇਤ ਇਸਲਾਮ ਦੇ ਲੋਕ ਘਰ ਘਰ ਜਾ ਕੇ ਤੇ ਇੱਕ ਮੁੱਠੀ ਆਟਾ ਲੈਂਦੇ ਸਨ, ਉਹਨੂੰ ਵੇਚ ਕੇ ਪੈਸੇ ਇਕੱਠੇ ਕਰਦੇ ਸਨ, ਚੰਦਾ ਇਕੱਠਾ ਕਰਦੇ ਸਨ।
ਹਾਂ, ਅੱਛਾ, ਵਾਹ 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 ਵਾਹ।
ਔਰ ਇਹ ਕਾਲਜ ਜਿਹੜਾ ਹੈ, ਇਹਦੀ ਬੁਨਿਆਦੀ ਇਹਦਾ ਮਕਸਦ ਸੀ ਕਿ ਮੁਸਲਮਾਨ ਨੇ ਜਿਹੜੇ, ਉਹਨਾਂ ਨੂੰ ਇਸ ਕਾਲਜ ਦੇ ਵਿੱਚ ਐਜੂਕੇਸ਼ਨ ਦਿੱਤੀ ਜਾਵੇ।
ਹੂੰ ਵਾਹ।
ਕਿਉਂਕਿ ਇੱਕ ਤੇ ਮੁਸਲਮਾਨ ਖੁਦ ਨਹੀਂ ਸੀ ਤਾਲੀਮ ਵਾਲੇ ਪਾਸੇ ਆਉਂਦੇ, ਤੇ ਦੂਸਰਾ ਇਹ ਵੇ ਕਿ ਜੇ ਮਹਿੰਗੀ ਹੈ ਤੇ ਉਹਨਾਂ ਕੋਲ ਇੰਨੇ ਵਸਾਇਲ ਨਹੀਂ ਸਨ ਹੁੰਦੇ।
ਹਾਂਜੀ। ਬਿਲਕੁਲ।
ਤੇ ਇੱਥੇ ਇੱਕ ਬਹੁਤ ਸਸਤੀ ਔਰ ਚੈਰਿਟੀ ਦੇ ਤੌਰ ਤੇ ਇਹ ਅਦਾਰੇ ਜਿਹੜੇ ਸਨ ਇਸਲਾਮੀਆ, ਜਿਨ੍ਹਾਂ ਦੇ ਨਾਲ ਲੱਗਦਾ ਸੀ ਸਕੂਲ ਔਰ ਕਾਲਜ, ਉਹ ਬਣੇ ਔਰ ਸ਼ੁਰੂ ਹੋਏ।
ਹੂੰ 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 ਸਹੀ ਹੋ ਗਿਆ।
ਔਰ ਅਠਾਰਾਂ ਸੌ ਬਾਨਵੇਂ ਤੋਂ ਲੱਗ ਕੇ ਅੱਜ ਤੱਕ ਦੋ ਹਜ਼ਾਰ ਪੰਜੀ ਤੱਕ ਇੱਥੇ ਮੁਖ਼ਤਲਿਫ ਕਲਾਸਿਸ ਜਿਹੜੀਆਂ ਨੇ ਉਹ ਜਾਰੀ ਨੇ। ਔਰ ਇਹ ਬਿਲਡਿੰਗ ਜਿਹੜੀ ਹੈ ਬੜੀ ਇੱਕ ਕਲਾਸੀਕਲ ਬਿਲਡਿੰਗ ਹੈ ਸਾਡੇ ਕੋਲ। ਭਾਵੇਂ ਠੀਕ ਹੈ ਕਿ ਅੱਜ ਇਸ ਬਿਲਡਿੰਗ ਦੀ ਹਾਲਤ ਬਹੁਤ ਅੱਛੀ ਨਹੀਂ ਹੈਗੀ, ਕਿਉਂਕਿ ਸਰਕਾਰੀ ਅਦਾਰਾ ਹੈ ਔਰ ਸਰਕਾਰ ਨੇ ਹੀ ਇਹਨੂੰ ਬਿਹਤਰ ਕਰਨਾ ਹੈ।
ਹਾਂਜੀ, ਉਹਨੇ ਹੀ ਬਿਹਤਰ ਕਰਨਾ ਹੁੰਦਾ ਹੈ।
ਲੇਕਿਨ ਅੱਜ ਵੀ ਇਹ ਇੱਕ ਐਸ ਜਗ੍ਹਾ ਤੇ ਅੰਦਰੂਨ ਚੌਂਹਠ ਕਨਾਲ ਦੇ ਵਿੱਚ ਜਿਹੜਾ ਇਹ ਕਾਲਜ ਹੈ, ਇਹ ਬੜੀ ਮਰਕਜ਼ੀ ਹੈਸੀਅਤ ਰੱਖਦਾ ਹੈ। ਅੱਜ ਵੀ ਇਹ ਗਰੀਬਾਂ ਦਾ ਕਾਲਜ ਹੈ। ਅੱਜ ਵੀ ਇੱਥੇ ਜਿਹੜਾ ਥੱਲੇ ਵਾਲੇ ਤਬਕੇ ਦੇ ਬੱਚੇ ਜਿਹੜੇ ਨੇ ਉਹ ਆ ਕੇ ਪੜ੍ਹਦੇ ਨੇ।
ਹੂੰ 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 ਸਹੀ ਹੋ ਗਿਆ।
ਤੇ ਮੈਂ ਸਮਝਦਾ ਕਿ ਇਸ ਏਰੀਏ 'ਚ ਇਸ ਕਾਲਜ ਦਾ ਆਉਣਾ ਬੜਾ ਅਹਿਮ ਹੈ। ਫਿਰ ਇਹਦੇ ਨਾਲ ਨਾਲ ਅਸੀਂ ਵੇਖਦੇ ਹਾਂ ਇਸ ਕਾਲਜ ਦੀ ਤਾਰੀਖੀ ਹੈਸੀਅਤ ਕੀ ਹੈ।
ਹੂੰ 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 ਹੂੰ
ਤਹਿਰੀਕੇ ਪਾਕਿਸਤਾਨ ਦੇ ਵਿੱਚ ਇਸ ਕਾਲਜ ਦੇ ਸਟੂਡੈਂਟਸ ਨੇ ਪੂਰੇ ਬਰਰੇ ਸਗੀਰ 'ਚ ਫੈਲ ਕੇ, ਵਿਖਰ ਕੇ, ਟੀਮਾਂ ਬਣਾ ਕੇ ਤੇ ਪਾਕਿਸਤਾਨ ਦੀ ਤਹਿਰੀਕ ਨੂੰ ਪਿੰਡ-ਪਿੰਡ ਦੇ ਵਿੱਚ ਪਹੁੰਚਾਇਆ।
ਵਾਹ।
ਐਮ ਐਸ ਐਫ ਦੀ ਬੁਨਿਆਦ ਇਸ ਕਾਲਜ 'ਚ ਰੱਖੀ ਗਈ ਸੀ, ਉਸ ਦੌਰ ਦੀ ਐਮ ਐਸ ਐਫ, ਔਰ ਜਿਹਦੇ ਪਹਿਲੇ ਜਿਹੜੇ ਜਨਰਲ ਸੈਕਟਰੀ ਸਨ ਉਹ ਸਨ ਸਰਤਾਜ ਅਜ਼ੀਜ਼, ਜਿਹੜੇ ਕਿ ਬਾਅਦ 'ਚ ਫਾਈਨਾਂਸ ਮਿਨਿਸਟਰ ਵੀ ਰਹੇ, ਔਰ ਉਹ ਇਸ ਕਾਲਜ 'ਚ ਉੱਨੀ ਸੌ ਚੁਤਾਲੀ ਤੋਂ ਲੱਗ ਕੇ ਤੇ ਉੱਨੀ ਸੌ ਪੰਜਾਹ ਤੱਕ ਜਿਹੜਾ ਉਹ ਪੜ੍ਹਦੇ ਰਹੇ।
ਅੱਛਾ, ਉਸ ਦੌਰ ਦੀ, ਠੀਕ ਹੈ। ਹੂੰ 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 ਹਾਂਜੀ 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 ਤੇ ਤੁਸੀਂ ਦੱਸ ਰਹੇ ਸੀ ਉੱਥੇ ਬੜੀਆਂ ਹੋਰ ਵੀ ਅਹਿਮ ਸ਼ਖਸੀਆਤ ਇੱਥੇ ਪੜ੍ਹੀਆਂ ਨੇ, ਇੱਥੇ ਰਹੀਆਂ ਨੇ ਇਸ ਕਾਲਜ 'ਚ।
ਜੀ ਜੀ ਕੋਈ ਇਹਦੇ ਵਿੱਚ ਸ਼ੱਕ ਨਹੀਂ ਕਿ ਇੱਥੇ ਸਾਡੇ ਕੋਲ ਇਸ ਕਾਲਜ ਦੇ ਵਿੱਚੋਂ ਦੋ ਵਜ਼ੀਰ ਆਜ਼ਮ ਬਣੇ, ਔਰ ਮੈਂ ਸਮਝਦਾ ਕਿ ਇਹਨਾਂ ਤੋਂ ਵੀ ਪਹਿਲੇ ਉਹ ਹਸਤੀ ਜਿਹਨੇ ਇਸ ਮੁਲਕ ਦਾ ਨਾਂ ਰੱਖਿਆ, ਚੌਧਰੀ ਰਹਿਮਤ ਅਲੀ, ਉਹ ਵੀ ਇਸ ਕਾਲਜ ਦੇ ਸਟੂਡੈਂਟ ਸਨ।
ਅੱਛਾ। ਅੱਛਾ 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 ਇਸ ਕਾਲਜ ਦੇ ਸਟੂਡੈਂਟ ਸਨ।
ਪਹਿਲਾ ਤਹਿਰੀਕੇ ਪਾਕਿਸਤਾਨ ਦਾ ਸ਼ਹੀਦ, ਉਸ ਮੁੰਡੇ ਦਾ, ਨੌਜਵਾਨ ਦਾ ਨਾਂ ਸੀ ਅਬਦੁਲ ਵਹਾਬ, ਉਹ ਵੀ ਇਸ ਕਾਲਜ ਦਾ ਸਟੂਡੈਂਟ ਸੀ।
ਹੂੰ ਵਾਹ।
ਸਾਡੇ ਇਸ ਕਾਲਜ ਦੇ ਮਰਕਜ਼ੀ ਹਾਲ ਦੇ ਵਿੱਚ, ਜਿਹਦਾ ਨਾਂ ਹਬੀਬੀਆ ਹਾਲ ਹੈ, ਇੱਥੇ ਗਿਆਰਾਂ ਦਫਾ ਕਾਇਦੇ ਆਜ਼ਮ ਤਸ਼ਰੀਫ ਲਿਆਏ ਔਰ ਉਹਨਾਂ ਨੇ ਸਟੂਡੈਂਟਸ ਦੇ ਨਾਲ ਖਿਤਾਬ ਕੀਤਾ।
ਕਿਆ ਬਾਤ ਹੈ।
ਟੋਟਲ ਕਿਹਾ ਜਾਂਦਾ ਹੈ ਕਿ ਉਹ ਤੇਰਾਂ ਵਾਰ ਜਿਹੜਾ ਲਾਹੌਰ 'ਚ ਆਏ ਔਰ ਉਹਦੇ ਵਿੱਚੋਂ ਕਾਇਦੇ ਆਜ਼ਮ ਗਿਆਰਾਂ ਵਾਰ, ਔਰ ਇੱਕ ਵਾਰ ਐਸ ਜਿਹੜੀ ਥਾਂ ਤੇ ਅਸੀਂ ਬਹਿ ਕੇ ਇੰਟਰਵਿਊ ਕਰ ਰਹੇ ਹਾਂ, ਇੱਥੇ ਉਹਨਾਂ ਨੇ ਇੱਕ ਖੁੱਲ੍ਹੇ ਜਲਸੇ ਦੇ ਨਾਲ ਵੀ ਕਾਇਦੇ ਆਜ਼ਮ ਨੇ ਖਿਤਾਬ ਕੀਤਾ ਹੋਇਆ।
ਵਾਹ। ਕਿਆ ਬਾਤ, ਕਿਆ ਬਾਤ।
ਔਰ ਅਲਾਮਾ ਇਕਬਾਲ ਸਾਹਿਬ ਦੀ ਜ਼ਿੰਦਗੀ ਦਾ ਬਹੁਤ ਸਾਰਾ ਵਕਤ ਇਸ ਕਾਲਜ ਦੇ ਵਿੱਚ ਗੁਜ਼ਰਿਆ। ਇੱਥੇ ਉਹ ਕੁਝ ਦੇਰ ਪੜ੍ਹਾਉਂਦੇ ਵੀ ਰਹੇ ਔਰ ਉਹ ਅੰਜੁਮਨ ਹਮਾਇਤ ਇਸਲਾਮ ਦੀ ਮਰਕਜ਼ੀ ਕੌਂਸਲ ਦੇ ਮੈਂਬਰ ਸਨ। ਲਿਹਾਜ਼ਾ ਉਹਨਾਂ ਦਾ ਇੱਥੇ ਜਿਹੜਾ ਆਣਾ ਜਾਣਾ, ਉਹ ਜਿਵੇਂ ਤੁਸੀਂ ਸ਼ੁਰੂ 'ਚ ਰੂਹ ਵਾਲੀ ਗੱਲ ਕੀਤੀ, ਤੇ ਉਹਨਾਂ ਦੀ ਰੂਹ ਜਿਹੜੀ ਏ ਉਹ ਵੀ ਇੱਥੇ ਭਟਕ ਰਹੀ ਏ ਤੇ ਸ਼ਾਇਦ ਕੋਈ ਨੋਹੇ ਪੜ੍ਹ ਰਹੀ ਹੋਵੇ ਕਿ ਅੱਜ ਇਸ ਕਾਲਜ ਦੀ ਕੀ ਹਾਲਤ ਹੈ।
ਕੀ ਹਾਲਤ ਹੈ। ਲੇਕਿਨ ਤੁਸੀਂ ਬੜੇ ਅਰਸੇ ਤੋਂ ਇੱਥੇ ਇਸ ਕਾਲਜ ਦੀ ਖਿਦਮਤ ਵੀ ਕਰ ਰਹੇ ਹੋ, ਤੁਸੀਂ ਇਸ ਕਾਲਜ ਨਾਲ ਜੁੜੇ ਹੋਏ ਹੋ। ਫਿਰ ਤੁਸੀਂ ਪੰਜਾਬੀ ਦੇ ਨਾਲ ਜਿਹੜੀ ਤੁਹਾਡੀ ਜੁੜਤ ਹੈ, ਉਹਦੇ ਬਾਰੇ ਮੈਂ ਜਾਣਾਂਗੀ ਜਾਣਨਾ ਚਾਹਾਂਗੀ ਕਿ ਪੰਜਾਬੀ ਹੀ ਕਿਉਂ ਤੁਸੀਂ ਅਮ, ਕੀਤਾ ਇੰਤਖਾਬ? ਕਿਉਂਕਿ ਜਿਸ ਜ਼ਮਾਨੇ 'ਚ ਤੁਸੀਂ ਵੀ ਪੰਜਾਬੀ ਵਾਲੇ ਪਾਸੇ ਆਏ ਹੋਵੋਗੇ, ਉਦੋਂ ਵੀ ਕੋਈ ਪੰਜਾਬੀ ਨੂੰ ਇੱਥੇ ਸਾਡੇ ਵਾਲੇ ਪਾਸੇ ਇੰਨੀ ਅਹਿਮੀਅਤ ਨਹੀਂ ਸੀ ਦਿੱਤੀ ਜਾਂਦੀ। ਉਦੋਂ ਉਰਦੂ, ਇੰਗਲਿਸ਼ ਦਾ ਬਹੁਤ ਰਿਵਾਜ ਹੁੰਦਾ ਸੀ ਜਾਂ ਇਕਨੋਮਿਕਸ ਦਾ।
ਜੀ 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 ਬਿਲਕੁਲ ਡਾਕਟਰ ਸਾਹਿਬ। ਬਸ ਮੈਂ ਜਦੋਂ ਸੈਕਿੰਡ ਈਅਰ 'ਚ ਪੜ੍ਹਨਾ ਸਾਂ ਨਾ, ਮੇਰਾ ਤਅੱਲੁਕ ਚੂੰਕਿ ਪਿੰਡ ਨਾਲ ਹੈ ਕੰਗਨਪੁਰ, ਇੱਕ ਵੱਡਾ ਕਸਬਾ ਹੈ ਅੱਜ, ਤੇ ਅਸੀਂ ਕਸੂਰ ਕਾਲਜ ਪੜ੍ਹਨੇ ਸਾਂ।
ਅੱਛਾ।
ਤੇ ਮੈਂ ਐਫ ਏ ਕਰ ਰਿਹਾ ਸਾਂ ਤੇ ਮੈਨੂੰ ਪਤਾ ਲੱਗਿਆ ਕਿ ਇਹ ਇੱਕ ਸਬਜੈਕਟ ਪੰਜਾਬੀ ਵੀ ਹੈਗਾ।
ਅੱਛਾ।
ਸ਼ਾਇਰੀ ਨਾਲ ਐ ਸੀ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਲਗਾਓ ਕਿ ਮੇਰੇ ਦਾਦਾ ਜੀ ਮੈਨੂੰ ਇਕਬਾਲ ਔਰ ਗਾਲਿਬ, ਹਫੀਜ਼ ਜਲੰਧਰੀ ਦੇ ਸੈਂਕੜੇ ਸ਼ੇਰ ਮੈਨੂੰ ਜ਼ੁਬਾਨੀ ਯਾਦ ਹੁੰਦੇ ਸਨ।
ਵਾਹ ਵਾਹ।
ਫਿਰ ਥੋੜ੍ਹਾ ਥੋੜ੍ਹਾ ਪੰਜਾਬੀ ਵੱਲ ਵੀ ਰੁਝਾਨ ਹੋ ਗਿਆ ਤੇ ਜਦੋਂ ਮੈਨੂੰ ਪਤਾ ਲੱਗਿਆ ਕਿ ਇਸ ਤਰ੍ਹਾਂ ਦਾ ਇੱਕ ਸਬਜੈਕਟ ਵੀ ਹੁੰਦਾ ਹੈ, ਤੇ ਮੈਂ ਉਹ ਲੱਭਿਆ।
ਹੂੰ
ਉਦੋਂ ਪੜ੍ਹਾਉਣ ਵਾਲਾ ਤੇ ਹੁੰਦਾ ਕੋਈ ਨਹੀਂ ਸੀ। ਖੈਰ, ਬੀ ਏ ਦੇ ਵਿੱਚ ਪੰਜਾਬੀ ਰੱਖ ਲਿਆ ਕਿ ਜੀ ਅਸੀਂ ਆਪੇ ਹੀ ਪੜ੍ਹ ਲਾਂਗੇ, ਦੇ ਲਵਾਂਗੇ ਇਮਤਿਹਾਨ, ਤੇ ਉਹ ਇਸ ਤਰ੍ਹਾਂ ਜੁੜਤ ਹੋਈ। ਫਿਰ ਮੈਂ ਮੇਰੀ ਮੁਲਾਕਾਤ ਹੋਈ, ਇੱਕ ਬੜੇ ਮਾਰੂਫ ਸ਼ਾਇਰ ਸਨ ਜਿਨ੍ਹਾਂ ਨੇ ਅਲਾਮਾ ਇਕਬਾਲ ਦੀ ਸ਼ਾਇਰੀ ਦਾ ਪੰਜਾਬੀ 'ਚ ਰਮੂਜ਼ੇ ਖੁਦੀ ਦਾ ਤਰਜਮਾ ਵੀ ਕੀਤਾ ਹੋਇਆ ਹੈ, ਖਲੀਲ ਆਤਿਸ਼।
ਹੂੰ ਹੂੰ ਹਾਂਜੀ।
ਕਸੂਰ ਦੇ ਬੜੇ ਟੌਪ ਦੇ ਸ਼ਾਇਰ ਸਨ ਉਸ ਦੌਰ ਦੇ, ਉੱਨੀ ਸੌ ਅਠਾਹਠ 'ਚ ਉਹਨਾਂ ਦੀ ਕਿਤਾਬ ਛਪੀ ਸੀ।
ਸਹੀ।
ਉਹਨਾਂ ਨਾਲ ਮੁਲਾਕਾਤ ਹੋਈ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਪੰਜਾਬੀ ਲਿਖਣੀ ਹੈ, ਉਰਦੂ ਨਹੀਂ ਹੁਣ ਲਿਖਣੀ।
ਅੱਛਾ। ਕਿਉਂ?
ਬਸ ਉਹਨਾਂ ਨੂੰ ਮੈਂ ਜਦੋਂ ਪੰਜਾਬੀ ਔਰ ਉਰਦੂ ਚੀਜ਼ਾਂ ਸੁਣਾਈਆਂ ਤੇ ਉਹਨਾਂ ਨੇ ਕਿਹਾ, ਨਹੀਂ, ਤੁਹਾਡਾ ਪੰਜਾਬੀ ਜਿਹੜਾ ਹੈ ਨਾ ਉਹ ਜ਼ਿਆਦਾ ਬਿਹਤਰ ਹੈ, ਉਹ ਤੁਸੀਂ ਉਹ ਅੱਛਾ ਲਿਖ ਸਕਦੇ ਹੋ।
ਐਕਸਪ੍ਰੈਸ਼ਨ ਜ਼ਿਆਦਾ ਅੱਛਾ ਹੈ, ਹਾਂ।
ਤੇ ਉਹ ਦਿਨ ਤੇ ਫਿਰ ਮੈਂ ਪੰਜਾਬੀ ਨਾਲ ਹੀ ਜੁੜ ਗਿਆ। ਫਿਰ ਜਦੋਂ ਬੀ ਏ ਕੀਤਾ ਤੇ ਮੈਂ ਕਿਹਾ ਮੈਂ ਨਾ ਐਮ ਏ ਵੀ ਪੰਜਾਬੀ ਕਰਨਾ ਹੈ।
ਵਾਹ।
ਤੇ ਮੈਂ ਐਮ ਏ ਪੰਜਾਬੀ ਪ੍ਰਾਈਵੇਟ ਕੀਤਾ, ਯੂਨੀਵਰਸਿਟੀ ਲਾਅ ਕਾਲਜ 'ਚ ਮੈਂ ਦਾਖਲਾ ਲੈ ਕੇ ਲਾ ਕਰ ਲਿਆ। ਤੇ ਮੈਂ ਕਿਹਾ ਪੰਜ- ਹਾਂ, ਇਹ ਮੈਂ ਕਿਹਾ ਪ੍ਰਾਈਵੇਟ ਹੋ ਜਾਏਗਾ, ਕੋਈ ਗੱਲ ਨਹੀਂ, ਉਹ ਕਰ ਲਿਆ ਐਮ ਏ।
ਅੱਛਾ, ਉਹ ਵੀ ਕੀਤਾ ਹੈ ਨਾਲ? ਠੀਕ ਹੈ।
ਫਿਰ ਸ਼ੌਕ ਸੀ ਕਿ ਚਲੋ ਅਗਰ ਜੌਬ ਕਰਨੀ ਹੈ ਤੇ ਲੈਕਚਰਸ਼ਿਪ, ਪ੍ਰੋਫੈਸਰਾਂ ਨੂੰ ਵੇਖੀਦਾ ਸੀ ਕਿ ਇੱਕ ਅੱਛਾ ਰੀਜ਼ਨੇਬਲ ਜੌਬ ਹੈ, ਸਾਫ ਸੁਥਰੇ ਦੋ ਤਿੰਨ ਪੀਰੀਅਡ ਪੜ੍ਹਾਉਣੇ, ਬੜੀ ਇੱਜ਼ਤ ਆਨਰ ਹੈ।
ਹਮ ਹਮ। ਹਾਂ।
ਤੇ ਉਹ ਅਪਲਾਈ ਕੀਤਾ, ਸੀਟਾਂ ਆਈਆਂ ਉੱਨੀ ਸੌ ਤਰਾਨਵੇਂ 'ਚ ਤੇ ਉਹ ਲੱਕੀਲੀ ਸਿਲੈਕਸ਼ਨ ਹੋ ਗਈ ਚਾਰ ਸੀਟਾਂ ਤੇ।
ਸਹੀ, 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 ਸਹੀ।
ਤੇ ਪਹਿਲੇ ਹੀ ਸਮਝ ਲਓ ਕਿ ਮੈਂ ਇਸ ਕਾਲਜ 'ਚ ਇੱਕ ਜਗ੍ਹਾ ਤੇ ਮੈਂ ਜੁਆਇਨ ਕਰਨ ਗਿਆ ਤੇ ਉਹ ਇੱਕ ਦਿਨ ਗਿਆ ਤੇ ਫਿਰ ਮੈਂ ਇਸ ਕਾਲਜ ਟਰਾਂਸਫਰ ਲੈਟਰ ਲੈ ਕੇ ਦੁਬਾਰਾ ਇਸ ਕਾਲਜ ਆਇਆ ਤੇ ਇੱਥੇ ਜੁਆਇਨ ਕੀਤਾ ਔਰ ਸਾਰੀ ਸਰਵਿਸ ਜਿਹੜੀ ਹੈ ਉਹ ਇਸੇ ਕਾਲਜ ਦੇ ਵਿੱਚ ਹੀ ਲੰਘ ਗਈ।
ਐਸੇ ਕਾਲਜ ਵਿੱਚ।
ਪੰਜਾਬੀ ਨਾਲ ਜੁੜਿਆ ਹੋਇਆ, ਬੱਚਿਆਂ ਨੂੰ ਪੜ੍ਹਾਉਂਦਿਆਂ ਪੜ੍ਹਦਿਆਂ, ਤੇ ਫਿਰ ਉਸ ਤੋਂ ਬਾਅਦ ਓਰੀਐਂਟਲ ਕਾਲਜ ਤੋਂ ਮੈਂ ਪਹਿਲੀ ਜਿਹੜੀ ਪੰਜਾਬੀ ਦੀ ਪੀ ਐਚ ਡੀ ਦੀ ਕਲਾਸ ਸ਼ੁਰੂ ਹੋਈ, ਉਹਦੇ ਹੀ ਦਾਖਲਾ ਲੈ ਕੇ ਪੀ ਐਚ ਡੀ ਕਰ ਲਈ।
ਐਂਡ ਤੁਸੀਂ ਪਹਿਲੇ ਪਹਿਲੇ ਪੀ ਐਚ ਡੀ ਵਾਲੇ ਵੀ ਹੋ?
ਹਾਂਜੀ ਹਾਂਜੀ, ਯਾਨੀ ਪਹਿਲੇ ਰੈਗੂਲਰ ਜਿਹੜੀ ਪਹਿਲੀ ਰੈਗੂਲਰ ਕਲਾਸ ਸੀ, ਉਹਦੇ ਵਿੱਚ ਅਸੀਂ ਸ਼ਾਮਲ ਸਾਂ।
ਹਾਂ, ਠੀਕ ਹੈ, ਉਹਦੇ ਚ ਤੁਸੀਂ ਹੋ। ਕਿਹੜੇ ਉਸਤਾਦ ਕਿਹੜੇ ਸੀ ਉਦੋਂ ਤੁਹਾਡੇ?
ਉਸਤਾਦ ਹੈੱਡ ਆਫ the department son doctor Ismatullah Zahid Sahib, doctor Nabila Rahman, ਉਸ ਤੋਂ ਬਾਅਦ ਖਾਲਦ ਹਮਾਯੂੰ ਸਨ, ਸਈਦ ਭੁੱਟਾ ਸਨ, ਲੇਕਿਨ ਇਹ ਸਾਨੂੰ ਨਹੀਂ ਸਨ ਪੜ੍ਹਾਉਂਦੇ। ਡਾਕਟਰ ਨਹੀਦ ਸ਼ਾਹਿਦ ਸਾਹਿਬ ਸਨ।
ਸਹੀ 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 ਸਹੀ
ਤੇ ਇਹ ਲੋਕ, ਕਿਉਂਕਿ ਉਦੋਂ ਭੁੱਟਾ ਸਾਹਿਬ ਦੀ ਪੀ ਐਚ ਡੀ ਨਹੀਂ ਸੀ ਔਰ ਖਾਲਦ ਹਮਾਯੂੰ ਸਾਹਿਬ ਦੀ ਵੀ ਨਹੀਂ ਸੀ, ਤੇ ਸਾਨੂੰ ਜਿਹੜੇ ਪੜ੍ਹਾਉਂਦੇ ਸਨ ਉਹ ਇਹ ਲੋਕ ਸਨ, ਨਹੀਦ ਸ਼ਾਹਿਦ ਸਾਹਿਬ, ਇਸਮਤੁੱਲਾ ਜ਼ਾਹਿਦ ਸਾਹਿਬ ਤੇ ਡਾਕਟਰ ਨਬੀਲਾ ਰਹਿਮਾਨ ਸਾਹਿਬਾ।
ਸਹੀ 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 ਸਹੀ। ਅੱਛਾ, ਯਾਨੀ ਤੁਸੀਂ ਤਾਂ ਬਈ ਬੜੀ ਮਜ਼ੇਦਾਰ ਤੋਂ ਆਪਣੀ ਸਟੋਰੀ ਸੁਣਾ ਰਹੇ ਹੋ। ਤੇ ਸ਼ਾਇਰੀ ਜੋ ਤੁਸੀਂ ਸ਼ੁਰੂ ਕੀਤੀ ਹੈ ਤੇ ਕੋਈ ਰੋਮਾਂਟਿਕ ਅੰਦਾਜ਼ 'ਚ ਕਰਦੇ ਹੋ ਜਾਂ ਕੋਈ ਤੁਸੀਂ ਸਮਾਜ ਦੇ ਮੌਜ਼ੂਆਤ ਨੂੰ ਆਪਣਾ ਮਤਲਬ ਉਹ ਰੱਖਦੇ ਹੋ ਸ਼ਾਇਰੀ ਦੇ ਵਿੱਚ, ਜਾਂ ਫਿਰ ਇਹ ਕਿ ਵੀ ਬਸ ਜੋ ਆ ਗਈ ਲਹਿਰ, ਜਿਹੜੇ ਮੂਡ 'ਚ ਬੈਠੇ ਹੋ ਉਹ 'ਚ ਗੱਲ ਕਰ ਲਈ?
ਮੈਂ ਡਾਕਟਰ ਸਾਹਿਬਾ ਬੁਨਿਆਦੀ ਤੌਰ ਤੇ ਤੇ ਇਹ ਸਮਝਦਾ ਵਾਂ ਕਿ ਸ਼ਾਇਰੀ ਮਿੱਥ ਕੇ ਨਹੀਂ ਹੁੰਦੀ ਕਿ ਤੁਸੀਂ ਇਹ ਲਿਖਣਾ ਹੈ। ਉਹ ਜਿਹੜੀ ਮਿੱਥ ਕੇ ਸ਼ਾਇਰੀ ਕੀਤੀ ਜਾਂਦੀ ਹੈ ਨਾ, ਉਹਦੀ ਉਮਰ ਥੋੜ੍ਹੀ ਹੁੰਦੀ ਹੈ।
ਹਾਂ
ਉਹ ਜੀ ਇਹ ਅਵਾਮੀ ਸ਼ਾਇਰ ਹੈ ਜੀ, ਕੋਈ ਤਹਿਰੀਕ ਉੱਠੀ ਹੈ ਸੁਸਾਇਟੀ ਦੇ ਵਿੱਚ, ਇੱਕ ਸ਼ਾਇਰ ਨੇ ਉਹਦੇ ਉੱਤੇ ਲਿਖ ਦਿੱਤਾ ਹੈ ਤੇ ਉਹ ਤਹਿਰੀਕ ਮੁੱਕੀ ਤੇ ਉਹਦੀ ਸ਼ਾਇਰੀ ਵੀ ਮੁੱਕ ਗਈ।
ਹੂੰ ਹਾਂ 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 ਹੂੰ ਹੂੰ ਸ਼ਾਇਰੀ ਵੀ ਖਤਮ।
ਸ਼ਾਇਰੀ ਜਿਹੜੀ ਹੈ ਤੁਹਾਡੇ ਅੰਦਰੋਂ ਨਿਕਲਦੀ ਹੈ।
ਸਹੀ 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 ਸਹੀ।
ਹੁਣ ਅੰਦਰ ਜਿਹੜਾ ਉਹ ਜੇ ਤੁਹਾਡਾ ਖੁਸ਼ ਹੈ ਤੇ ਖੁਸ਼ੀ ਵਾਲੀ ਗੱਲ ਵੀ ਕੋਈ ਨਿਕਲੇਗੀ, ਤੇ ਜੇ ਅੰਦਰ ਦੁੱਖ ਜਾਂ ਗਮ ਨੇ ਜਾਂ ਸੁਸਾਇਟੀ 'ਚ ਨੇ, ਤੁਸੀਂ ਉਹਦੇ ਤੋਂ ਮੁਤਾਸਰ ਹੁੰਦੇ ਹੋ ਤੇ ਉਂਝ ਦੀ ਗੱਲ ਨਿਕਲੇਗੀ।
ਹੂੰ
ਇਹ ਕੋਈ ਸ਼ਾਇਰੀ ਇੱਕ ਤੈਅਸ਼ੁਦਾ ਜਿਹਾ ਨਹੀਂ ਹੈਗਾ ਕਿ ਕੋਈ ਐਸੀ ਲਛਮਣ ਰੇਖਾ ਹੈ ਕਿ ਤੁਸੀਂ ਉਹਦੇ ਵਿੱਚ ਵਿੱਚ ਹੀ ਰਹਿ ਕੇ ਲਿਖਣੀ ਹੈ।
ਹੂੰ
ਕਿਉਂਕਿ ਮੈਂ ਸ਼ੁਰੂ ਤੋਂ ਹੀ ਫਸਟ ਈਅਰ ਸੈਕਿੰਡ ਈਅਰ ਤੋਂ ਹੀ ਤਰੱਕੀ ਪਸੰਦਾਂ ਦੇ ਦੋਸਤਾਂ ਦੇ ਨਾਲ ਜੁੜ ਗਿਆ, ਉਹਨਾਂ ਨਾਲ ਹੀ ਸਾਰੀ ਉਮਰ ਜੁੜਤ ਰਹੀ ਤੇ ਸਾਨੂੰ ਜਿਹੜਾ ਲੈਫਟ ਰਾਈਟ ਦਾ ਪਤਾ ਲੱਗਿਆ, ਠੀਕ ਹੈ, ਔਰ ਉਹਦੇ ਨਾਲ ਨਾਲ ਉਹ ਅਦਬ ਜਿਹੜਾ ਤਰੱਕੀ ਪਸੰਦ ਅਦਬ ਹੈ ਉਹਦੇ ਵੱਲ ਜ਼ਿਆਦਾ ਰੁਝਾਨ ਹੋਇਆ, ਪੜ੍ਹਿਆ।
ਹੂੰ ਹੂੰ
ਲਿਹਾਜ਼ਾ ਲਿਖਦਿਆਂ ਹੋਇਆਂ ਉਹਦੇ 'ਚ ਅਵਾਮੀ ਮਸਲੇ ਵੀ ਆ ਜਾਂਦੇ ਨੇ, ਲੋਕਾਂ ਦੇ ਦੁੱਖਾਂ ਦੀ ਵੀ ਗੱਲ ਆ ਜਾਂਦੀ ਏ ਔਰ ਰੁਮਾਨਵੀ ਚੀਜ਼ਾਂ ਵੀ ਉਹਦੇ ਵਿੱਚ ਸ਼ਾਮਲ ਨੇ। ਇਸ ਤੋਂ ਇਲਾਵਾ ਹੋਰ ਜਿਹੜੇ ਵੀ ਸੁਸਾਇਟੀ ਦੇ ਵਿੱਚ ਕੋਈ ਤਹਿਰੀਕਾਂ ਉੱਠਦੀਆਂ ਨੇ, ਉਹਦੇ ਹਵਾਲੇ ਨਾਲ ਵੀ ਕੋਈ ਚੀਜ਼ ਆ ਜਾਂਦੀ ਹੈ।
ਹੂੰ ਹੂੰ
ਮੈਂ ਜ਼ਾਤੀ ਤੌਰ 'ਤੇ ਸਮਝਦਾ ਵਾਂ ਕਿ ਸ਼ਾਇਰੀ ਦੇ ਵਿੱਚ ਬੁਨਿਆਦੀ ਤੌਰ 'ਤੇ ਸ਼ਾਇਰੀਪਨ ਹੋਣਾ ਚਾਹੀਦਾ ਹੈ, ਉਹ ਮੁਤਾਸਰ ਕਰੇ ਕਿਸੇ ਨੂੰ। ਉਹ ਤੁਸੀਂ ਜਦੋਂ ਸ਼ਾਇਰੀ ਦੇ ਲਵਾਜ਼ਮਾਤ, ਉਹਦੇ 'ਚ ਕੋਈ ਜਜ਼ਬੇ ਹੋਣੇ ਚਾਹੀਦੇ ਨੇ, ਉਹਦੇ 'ਚ ਕੋਈ ਖਿੱਚ ਹੋਣੀ ਚਾਹੀਦੀ ਹੈ।
ਹੂੰ ਹੂੰ
ਜੇ ਉਹ ਨਹੀਂ ਰਹਿ ਗਈ, ਮਿਠਾਸ ਨਹੀਂ ਰਹਿ ਗਈ, ਗਜ਼ਲ ਲਿਖ ਰਹੇ ਹੋ ਤੇ ਗਜ਼ਲ ਦੇ ਲਵਾਜ਼ਮਾਤ ਨਹੀਂ ਰਹਿ ਗਏ, ਤੇ ਫਿਰ ਤੁਸੀਂ ਕੋਈ ਹੋਰ ਚੀਜ਼ ਲਿਖ ਲਵੋ।
ਹਾਂ
ਤੇ ਉਹ ਬੁਨਿਆਦੀ ਤੌਰ ਤੇ ਆਪਣੀ ਜਗ੍ਹਾ ਤੇ ਮੌਜੂਦ ਹੋਵੇ ਔਰ ਉਹਦੇ ਵਿੱਚ ਰਹਿ ਕੇ ਤੁਸੀਂ ਜੋ ਮਰਜ਼ੀ ਗੱਲ ਕਰੋ। ਤੇ ਬਸ ਇੰਝ ਦੀ ਲਿਖਣਾ ਲਿਖਾਣਾ ਸ਼ੁਰੂ ਹੋਇਆ। ਫਿਰ ਲਾਹੌਰ ਆ ਕੇ ਮੈਂ ਇੱਥੋਂ ਦੀ ਜਿਹੜੀ ਸਭ ਤੋਂ ਵੱਡੀ ਤਨਜ਼ੀਮ ਸੀ, ਉਹਦੇ ਨਾਲ ਜੁੜ ਗਿਆ।
ਕਿਹੜੀ?
ਉਹਦਾ ਨਾਂ ਸੀ ਪੰਜਾਬੀ ਅਦਬੀ ਸੰਗਤ ਲਾਹੌਰ।
ਅੱਛਾ।
ਇਹ ਤਨਜ਼ੀਮ ਜਿਹੜੀ ਹੈ ਉੱਨੀ ਸੌ ਇਕਾਹਠ 'ਚ ਬਣੀ ਸੀ।
ਸਹੀ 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 ਸਹੀ।
ਔਰ ਇਹਦੇ ਪਹਿਲੇ ਜਿਹੜੇ ਸੈਕਟਰੀ ਸਨ, ਉਹ ਉਸਤਾਦ ਦਾਮਨ ਸਨ ਔਰ ਇਹਦੇ ਕਨਵੀਨਰ ਅਹਿਮਦ ਰਾਹੀ ਸਨ।
ਅੱਛਾ, ਸਹੀ ਹੋ ਗਿਆ।
ਔਰ ਫਿਰ ਉਸ ਤੋਂ ਬਾਅਦ ਬੇਸ਼ੁਮਾਰ ਦੀ ਬੁਨਿਆਦ ਰੱਖਣ ਵਾਲੇ ਆਸਫ ਖਾਨ ਸਾਹਿਬ, ਨਜਮ ਹੁਸੈਨ ਸੈਯਦ, ਰਾਜਾ ਰਸਾਲੂ, ਅਫਜ਼ਲ ਖਾਨ, ਅਹਿਮਦ ਨਾਂ ਦੇ ਸਨ ਇੱਕ ਦੋਸਤ, ਬੇਸ਼ੁਮਾਰ ਲੋਕ ਸਨ, ਉਹਨਾਂ ਨੇ ਇਹਦੀ ਬੁਨਿਆਦ ਰੱਖੀ ਸੀ। ਔਰ ਇਹ ਬੁਨਿਆਦੀ ਤੌਰ ਤੇ ਤਰੱਕੀ ਪਸੰਦਾਂ ਦੀ ਤਨਜ਼ੀਮ ਸੀ ਔਰ ਅੱਜ ਵੀ ਹੈ।
ਹੂੰ ਹੂੰ ਅੱਜ ਵੀ ਹੈ, ਹਾਂਜੀ।
ਔਰ ਹਰ ਹਫਤੇ ਇਹਦੇ ਇਕੱਠ ਹੁੰਦੇ ਨੇ ਔਰ ਮੈਨੂੰ ਇਹ ਫਖਰ ਹੈ ਕਿ ਮੈਂ ਇਹਦਾ ਸੈਕਟਰੀ ਜਿਹੜਾ ਹੈ ਸਭ ਤੋਂ ਲੰਮੇ ਅਰਸੇ ਲਈ ਰਿਹਾ ਵਾਂ। ਮੈਂ ਤਕਰੀਬਨ ਤਕਰੀਬਨ ਸੋਲਾਂ ਸਤਾਰਾਂ ਸਾਲ ਇਹਦਾ ਮੁਖ਼ਤਲਿਫ ਵਕਫਿਆਂ ਨਾਲ ਬਤੌਰ ਸੈਕਟਰੀ ਇਸ ਤਨਜ਼ੀਮ ਨੂੰ ਚਲਾਇਆ ਹੈ। ਵਾਈ ਐਮ ਸੀ ਏ 'ਚ ਇਹਦੇ ਇਕੱਠ ਹੁੰਦੇ ਸਨ ਔਰ ਬਹੁਤ ਵੱਡੇ ਵੱਡੇ ਰਾਈਟਰ ਜਿਹੜਾ ਹੈ ਇਸ ਤਨਜ਼ੀਮ ਚੋਂ ਨਿਕਲੇ ਨੇ।
ਸਹੀ ਹੋ ਗਿਆ। ਸਹੀ।
ਇੱਥੇ ਆਪਣੀਆਂ ਲਿਖਤਾਂ ਨੂੰ ਪੇਸ਼ ਕਰਕੇ ਉਹਦੇ ਤੇ ਤਨਕੀਦ ਹੁੰਦੀ ਸੀ, ਗੱਲਬਾਤ ਹੁੰਦੀ ਸੀ। ਫਿਰ ਅਸੀਂ ਨਾਸਰ ਬਾਗ ਕਰਦੇ ਰਹੇ ਔਰ ਅੱਜ ਕੱਲ੍ਹ ਹਰ ਫਰਾਈਡੇ ਨੂੰ ਸਾਡਾ ਪਿਲਾਕ ਦੇ ਵਿੱਚ ਜਿਹੜਾ ਉਹ ਪੰਜਾਬੀ ਅਦਬੀ ਸੰਗਤ ਦਾ ਇਕੱਠ ਹੁੰਦਾ ਹੈ ਔਰ ਮੈਂ ਅੱਜ ਵੀ ਉਹਦੇ ਨਾਲ ਅਸੀਂ ਜੁੜੇ ਹਾਂ ਔਰ ਹਰ ਹਫਤੇ ਅਸੀਂ ਜ਼ਰੂਰ ਇਕੱਠੇ ਹੁੰਦੇ ਹਾਂ।
ਪਿਲਾਕ 'ਚ ਹੁੰਦਾ ਹੈ। ਸਹੀ ਹੋ ਗਿਆ। ਬਸ ਇਹ ਵੀ ਬੜੀ ਨਾ ਮੁਸਤਕਿਲ ਮਿਜ਼ਾਜੀ ਦਾ ਕੰਮ ਹੈ। ਮੈਂ ਤਾਂ ਕੋਈ ਇੱਕ ਅੱਧੀ ਦਫਾ ਗਈ ਹਾਂ ਤੇ ਉਹਦੇ ਬਾਅਦ ਜਾਂ ਟਾਈਮ ਨਹੀਂ ਨਿਕਲਦਾ ਜਾਂ ਫਿਰ ਇਹ ਕਿ ਅੱਛਾ ਹਾਂ ਜਾਵਾਂਗੇ, ਅੱਛਾ ਕੱਲ੍ਹ ਜਾਵਾਂਗੇ। ਇਹ ਬੜੀ ਗੱਲ ਹੈ ਤੁਸੀਂ ਜਿਹੜਾ ਮਤਲਬ ਮਾਸ਼ਾਅੱਲਾ ਇੰਨੇ ਅਰਸੇ ਤੋਂ ਮੁਸਤਕਿਲ ਜਾ ਵੀ ਰਹੇ ਹੋ, ਖਿਦਮਤ ਵੀ ਕਰ ਰਹੇ ਹੋ ਪੰਜਾਬੀ ਦੀ। ਅੱਛਾ, ਪੰਜਾਬੀ ਨਾਲ ਜੁੜਨ ਵਾਲੇ ਲੋਕ ਪਹਿਲੇ ਜ਼ਿਆਦਾ ਹੁੰਦੇ ਸੀ ਜਾਂ ਹੁਣ ਤੁਹਾਨੂੰ ਲੱਗਦਾ ਕਿ ਪੰਜਾਬੀ ਵੱਲ ਜਿਹੜਾ ਜਿਹਨੂੰ ਕਹਿੰਦੇ ਨਾ ਮੁੜ ਕੇ ਆਉਣਾ ਜ਼ਿਆਦਾ ਹੋ ਰਿਹਾ?
ਪੰਜਾਬੀ ਨਾਲ ਹੁਣ ਜ਼ਿਆਦਾ ਨੇ ਲੋਕ।
ਅੱਛਾ।
ਵਜ੍ਹਾ ਉਹਦੀ ਕੀ ਹੈ ਕਿ ਸ਼ਊਰ ਔਰ ਜਾਗਰਤੀ ਜਿਹੜੀ ਏ, ਜਿਵੇਂ ਜਿਵੇਂ ਐਜੂਕੇਸ਼ਨ ਵੱਧਦੀ ਏ ਉਵੇਂ ਉਵੇਂ ਜ਼ਾਹਿਰ ਹੈ ਲੋਕਾਂ ਦੇ ਵਿੱਚ ਇੱਕ ਸ਼ਊਰ ਡਿਵੈਲਪ ਹੁੰਦਾ ਹੈ, ਇੱਕ ਜਾਗਰਤੀ ਹੁੰਦੀ ਹੈ।
ਹੂੰ ਹੂੰ ਸਹੀ।
ਜਦੋਂ ਅਸੀਂ ਵੇਖਦੇ ਹਾਂ ਕਿ ਸਾਡੇ ਮੁਲਕ ਦੇ ਸਾਰਿਆਂ ਸੂਬਿਆਂ ਦੇ ਵਿੱਚ ਉਹਨਾਂ ਦੀ ਮਾਦਰੀ ਜ਼ੁਬਾਨ 'ਚ ਤਾਲੀਮ ਦਿੱਤੀ ਜਾ ਰਹੀ ਹੈ ਤੇ ਪੰਜਾਬ 'ਚ ਕਿਉਂ ਨਹੀਂ? ਜਾਂ ਉਹ ਗਲਤ ਨੇ ਜਾਂ ਅਸੀਂ ਗਲਤ ਹਾਂ।
ਹੂੰ
ਜਾਂ ਅਗਰ ਪੂਰੇ ਦੁਨੀਆ ਦੇ ਲਸਾਨੀ ਮਾਹਿਰੀਨ, ਸਾਈਕੋਲੋਜਿਸਟ ਇਸ ਗੱਲ ਤੇ ਮੁਤਫਿਕ ਨੇ ਕਿ ਬੱਚੇ ਨੂੰ ਤਾਲੀਮ ਜਿਹੜੀ ਹੈ ਇਬਤਦਾਈ ਉਹਨਾਂ ਦੀ ਮਾਦਰੀ ਜ਼ਬਾਨ 'ਚ ਦਿਓ ਤੇ ਉਹਨਾਂ ਦੀ ਗਰੋਥ ਬਿਹਤਰ ਹੋਵੇਗੀ, ਉਹ ਬਿਹਤਰ ਨੌਲੇਜ ਹਾਸਲ ਕਰਨਗੇ, ਤੇ ਫਿਰ ਸਿਰਫ ਪੰਜਾਬ ਕਿਉਂ?
ਹੂੰ ਹੂੰ ਹੂੰ
ਕਿ ਇੱਥੇ ਜਦੋਂ ਵੀ ਕੋਈ ਮਸਲਾ, ਹੁਣ ਵੀ ਇੱਕ ਬਿੱਲ ਆ ਰਿਹਾ, ਉਹਦੇ 'ਚ ਵੀ ਇਹਨਾਂ ਨੇ ਕਈ ਜ਼ੁਬਾਨਾਂ ਪਾ ਦਿੱਤੀਆਂ ਨੇ, ਇਹ ਵੀ, ਇਹ ਵੀ, ਇਹ ਵੀ, ਇਹ ਵੀ, ਔਰ ਡੀ ਸੀ ਫੈਸਲਾ ਕਰੇਗਾ ਕਿ ਜੀ ਇਸ ਜ਼ਿਲ੍ਹੇ ਦੇ ਵਿੱਚ ਕਿਹੜੀ ਜ਼ੁਬਾਨ ਬੋਲੀ ਜਾਂਦੀ ਹੈ। ਹਾਲਾਂਕਿ ਲਹਿਜੇ ਨੇ, ਦੁਨੀਆ ਦੀ ਹਰ ਜ਼ੁਬਾਨ ਦੇ ਵਿੱਚ ਲਹਿਜੇ ਨੇ, ਅੰਗਰੇਜ਼ੀ 'ਚ ਲਹਿਜੇ ਨੇ, ਅਰਬੀ ਦੇ ਵਿੱਚ ਲਹਿਜੇ ਨੇ।
ਹਾਂ
ਪੰਜਾਬੀ 'ਚ ਵੀ ਇਸ ਤਰ੍ਹਾਂ ਲਹਿਜੇ ਨੇ, ਲੇਕਿਨ ਜ਼ੁਬਾਨ ਤੇ ਉਦੋਂ ਬਦਲਦੀ ਹੈ ਨਾ ਕਿ ਜਦੋਂ ਤੁਹਾਨੂੰ ਕਿਸੇ ਟਰਾਂਸਲੇਟਰ ਦੀ ਲੋੜ ਹੋਵੇ।
ਹਾਂ, ਬਿਲਕੁਲ ਬਿਲਕੁਲ।
ਇਹ ਗੱਲ ਜਿਹੜੀ ਏ ਉਹ ਇੱਥੇ ਇੱਕ ਸਿਆਸੀ ਇਸ਼ੂ ਦੇ ਤੌਰ ਤੇ ਬਣ ਗਿਆ ਹੋਇਆ ਹੈ ਤੇ ਮੈਂ ਸਮਝਦਾ ਵਾਂ ਕਿ ਹੁਣ ਜ਼ਿਆਦਾ ਜੁੜਤ ਹੈ। ਲੱਖਾਂ ਸਟੂਡੈਂਟ ਜਿਹੜੇ ਪੰਜਾਬੀ ਪੜ੍ਹ ਕੇ ਨਿਕਲੇ ਨੇ, ਉਹਨਾਂ ਨੇ ਸੀ ਐਸ ਐਸ ਕੀਤਾ ਹੈ, ਉਹਨਾਂ ਨੇ ਪੀ ਐਮ ਐਸ ਕੀਤਾ ਹੈ, ਉੱਥੇ ਸਾਡਾ ਸਬਜੈਕਟ ਮੌਜੂਦ ਹੈ ਤੇ ਉਹ ਕਮ ਅਜ਼ ਕਮ ਅਗਰ ਪੰਜਾਬੀ ਨਾਲ ਮੁਹੱਬਤ ਨਹੀਂ ਕਰ ਰਿਹਾ ਤੇ ਨਫ਼ਰਤ ਵੀ ਨਹੀਂ ਕਰ ਰਿਹਾ।
ਨਫ਼ਰਤ ਵੀ ਨਹੀਂ ਕਰ ਰਹੇ।
ਤੇ ਇਸ ਵਜ੍ਹਾ ਤੋਂ ਅੱਜ ਸਾਡੀ ਜਿਹੜੀ ਪੰਜਾਬੀ ਦੀ ਤਹਿਰੀਕ ਹੈ ਉਹ ਜ਼ਿਆਦਾ ਬਿਹਤਰ ਹੈ। ਇਹ ਤੇ ਉਹ ਸਾਡੇ ਬੁਨਿਆਦੀ ਹੱਕ ਨੇ ਜਿਹੜੇ ਸਾਨੂੰ ਸਾਡੀ ਸਾਡੇ ਸਮਾਜ ਨੇ, ਸਾਡੀ ਗੌਰਮੈਂਟ ਨੇ ਕਦੇ ਦਿੱਤੇ ਹੀ ਨਹੀਂ।
ਸਹੀ।
ਔਰ ਉਹਦੀ ਵਜ੍ਹਾ ਪੂਰੀ ਪਿੱਛੇ ਬੈਕਗਰਾਉਂਡ ਹੈ ਕਿ ਇੱਕ ਅੰਗਰੇਜ਼ਾਂ ਨੇ ਜਿਹੜਾ ਹਰ ਸੂਬੇ 'ਚ ਜਿੱਥੇ ਕਬਜ਼ਾ ਕੀਤਾ ਉਹਨਾਂ ਦੀ ਮਾਦਰੀ ਜ਼ਬਾਨ 'ਚ ਤਾਲੀਮ ਦਿੱਤੀ, ਤੇ ਫਿਰ ਕਿਉਂ ਪੰਜਾਬ ਤੇ ਜਦੋਂ ਕਾਬਜ਼ ਹੋਏ ਤੇ ਇੱਥੋਂ ਪੰਜਾਬੀ ਕੋ ਕਾਇਦੇ ਵੀ ਜਿਹੜੇ ਨੇ ਪੈਸੇ ਦੇ ਕੇ ਲੋਕਾਂ ਕੋਲੋਂ ਲੈ ਔਰ ਖੋਹ ਲਏ।
ਹੂੰ ਪਿੱਛੇ ਇੱਕ ਪੂਰਾ ਬੈਕਗ੍ਰਾਉਂਡ ਹੈ। ਪੈਸਾ ਲੈ ਲਏ ਉਹਨਾਂ ਕੋਲੋਂ।
ਕਿਉਂ ਕਿ ਸਭ ਤੋਂ ਆਖਰੀ ਸੂਬਾ ਉਹ ਸੀ ਪੰਜਾਬ ਜਿਹਦੇ ਤੇ ਉਹ ਕਾਬਜ਼ ਹੋਏ, ਪੰਜਾਬੀ ਲੜਦੇ ਰਹੇ ਉਹਨਾਂ ਨਾਲ ਐਂਡ ਤੱਕ।
ਬਈ ਉਹ ਇਹਨਾਂ ਨੂੰ ਵਕਤ ਪਿਆ ਗਿਆ ਸੀ, ਵਕਤ ਸੀ। ਹਾਂਜੀ, ਐਂਡ ਤੱਕ ਲੜਦੇ ਰਹੇ ਨੇ।
ਤੇ ਉਹ ਉਹਨਾਂ ਨੇ ਕਿਹਾ ਯਾਰ ਇਹਨਾਂ ਦੀ ਜ਼ੁਬਾਨ ਪਹਿਲੇ ਖੋਵੋ। ਔਰ ਯੂਪੀ ਸੀਪੀ ਤੋਂ ਇੱਥੇ ਪੜ੍ਹਾਉਣ ਲਈ ਟੀਚਰ ਆਏ, ਮੌਲਾਨਾ ਅਲਤਾਫ ਹੁਸੈਨ ਹਾਲੀ ਤੱਕ ਇੱਥੇ ਪੜ੍ਹਾਉਣ ਆਏ ਔਰ ਹੋਰ ਬੇਸ਼ੁਮਾਰ ਲੋਕ ਆਏ ਔਰ ਇਹਨਾਂ ਨੂੰ ਉਹਨਾਂ ਨੇ ਉਰਦੂ 'ਚ ਤਾਲੀਮ ਦਿੱਤੀ।
ਇਹ ਫੇਰ ਹੀ। ਹਾਂਜੀ।
ਕਿਉਂ?
ਅੱਛਾ, ਇੱਥੇ
ਔਰ ਉਹ ਰਵੱਈਆ ਸਾਡਾ ਅੱਜ ਵੀ ਕਾਇਮ ਹੈ।
ਉਹ ਉਹ ਜਿਹੜਾ ਇਹਨਾਂ ਨੇ ਕੀਤਾ ਸਾਡੇ ਨਾਲ, ਮੈਂ ਕਹਾਂਗੀ ਕਾਂਟ ਕੀਤਾ ਜਿਹੜਾ, ਉਹਦੇ ਤੁਸੀਂ ਇਹ ਦੇਖੋ ਕਿ ਜਿਹੜਾ ਹੁਣ ਇੱਕ ਕਲਚਰ ਬਣ ਚੁੱਕਿਆ ਹੋਇਆ ਕਿ ਅਸੀਂ ਘਰਾਂ ਦੇ ਵਿੱਚ ਬੱਚਿਆਂ ਦੇ ਨਾਲ ਉਰਦੂ ਬੋਲ ਰਹੇ ਹਾਂ। ਦੇਖੋ, ਅਸੀਂ ਜਦੋਂ ਕਹਿੰਦੇ ਮਾਦਰੀ ਜ਼ੁਬਾਨ, ਉਹ ਤਾਂ ਮਾਂ ਦੀ ਜ਼ੁਬਾਨ ਪੰਜਾਬੀ ਹੈ। ਹੁਣ ਦੀ ਜਿਹੜੀ ਮਾਂ ਹੈ ਅੱਗੇ, ਉਹਦੀ ਜ਼ੁਬਾਨ ਤਾਂ ਹੁਣ ਉਰਦੂ ਹੋ ਗਈ ਨਾ। ਅਸੀਂ ਫਿਰ ਇੱਥੇ ਆ ਕੇ ਇੱਕ ਨਵੀਂ ਇੱਕ ਬਹਿਸ ਜਨਮ ਲੈਂਦੀ ਹੈ ਕਿ ਅਸੀਂ ਹੁਣ ਕਿਹੜੀ ਜ਼ੁਬਾਨ ਨੂੰ ਮਾਦਰੀ ਕਹਿਣਾ, ਉਸ ਨੂੰ ਜਿਹਨੂੰ ਅਸੀਂ ਛੋੜ ਦਿੱਤਾ ਹੈ ਜਾਂ ਉਸ ਨੂੰ ਜਿਹਨੂੰ ਅਸੀਂ ਹੁਣ ਅਡਾਪਟ ਕਰ ਚੁੱਕੇ ਹਾਂ ਤੇ ਅੱਗੇ ਸਾਡੀਆਂ ਨਸਲਾਂ ਤੱਕ ਅਸੀਂ ਉਹੀ ਚਲਾ ਰਹੇ ਹਾਂ ਤੇ ਪੰਜਾਬੀ ਪਿੱਛੇ ਨਹੀਂ ਹੈਗੀ ਸਾਡੇ ਕੋਲ।
ਅੱਛਾ ਡਾਕਟਰ ਸਾਹਿਬ, ਮੇਰਾ ਨੁਕਤਾ ਨਜ਼ਰ ਨਾ ਸਾਰਿਆਂ ਨਾਲੋਂ ਹਟ ਕੇ ਵੇ ਇਸ ਹਵਾਲੇ ਨਾਲ। ਮੈਨੂੰ ਕਦੇ ਕੋਈ ਫਿਕਰ ਨਹੀਂ ਹੋਈ ਕਿ ਘਰ ਦੇ ਵਿੱਚ ਮਾਂ ਬਾਲਾਂ ਨਾਲ ਉਰਦੂ ਬੋਲ ਰਹੀ। ਸਾਡੇ ਸਾਰੇ ਪੰਜਾਬੀ ਇਸ ਗੱਲ ਤੇ ਰੌਲਾ ਪਾਉਂਦੇ ਰਹਿੰਦੇ ਨੇ, ਉਹ ਯਾਰ ਪਹਿਲੇ ਆਪਣੇ ਘਰਾਂ 'ਚ ਤੇ ਪੰਜਾਬੀ ਬੋਲੋ, ਪਹਿਲੇ ਆਪਣੀ ਮਾਂ ਨੂੰ ਤੇ ਕਹੋ ਕਿ ਉਹ ਬੱਚਿਆਂ ਨਾਲ ਜਿਹੜਾ ਉਹ ਪੰਜਾਬੀ ਬੋਲੇ, ਬੀਵੀ ਨੂੰ ਕਹੋ ਇਹ ਉਹ। ਮੈਂ ਨਹੀਂ ਪਰੇਸ਼ਾਨ ਹੁੰਦਾ, ਉਹਨਾਂ ਨੂੰ ਵੀ ਇਹ ਗੱਲ ਮੈਂ ਕਹਿਣਾ ਵਾਂ। ਕਿਉਂ? ਮੈਂ ਵੇਖਿਆ, ਮੈਂ ਮੈਂ ਸਕੂਲ ਸਾਂ ਮਸਲਨ, ਤੇ ਮੇਰੇ ਬਿਲਕੁਲ ਨੈਕਸਟ ਡੋਰ ਨੇਬਰ ਇੱਕ ਉਰਦੂ ਫੈਮਿਲੀ ਸੀ, ਬਿਜਨੌਰ ਤੋਂ ਆਈ ਹੋਈ।
ਹੂੰ ਹੂੰ ਹੂੰ
ਉਹਨਾਂ ਦੀ ਮਾਦਰੀ ਜ਼ਬਾਨ ਉਰਦੂ ਸੀ, ਉਰਦੂ ਹੀ ਬੱਚੇ ਉਹਨਾਂ ਦੇ ਸਾਰੇ ਬੋਲਦੇ ਸਨ।
ਹੂੰ
ਪਹਿਲੀ ਤੋਂ ਲੱਗ ਕੇ ਦਸਵੀਂ ਤੱਕ ਉਹ ਮੇਰੇ ਨਾਲ ਪੜ੍ਹਦੇ ਰਹੇ, ਬਲਕਿ ਦਸਵੀਂ ਜਾ ਕੇ ਮੇਰਾ ਉਹਦਾ ਮੁਕਾਬਲਾ ਹੁੰਦਾ ਸੀ ਕਿ ਯਾਰ ਉਰਦੂ 'ਚੋਂ ਮੇਰੇ ਨੰਬਰ ਬਹੁਤੇ ਆਉਂਦੇ ਨੇ ਜਾਂ ਤੇਰੇ ਆਉਂਦੇ ਨੇ, ਔਰ ਲੱਕੀਲੀ ਮੇਰੇ ਨੰਬਰ ਉਹਦੇ ਨਾਲੋਂ ਜ਼ਿਆਦਾ ਸਨ।
ਹੂੰ ਜ਼ਿਆਦਾ ਸਨ।
ਅੱਛਾ, ਉਹ ਸਾਡੇ ਨਾਲ ਉਹ ਪੰਜਾਬੀ 'ਚ ਹੀ ਗੱਲ ਕਰਦਾ ਸੀ, ਪੰਜਾਬੀ ਹੀ ਬੋਲਦਾ ਸੀ, ਸਾਰੀ ਉਹਨੂੰ ਪੰਜਾਬੀ ਆਉਂਦੀ ਸੀ, ਉਹਨਾਂ ਦੀ ਸਾਰੀ ਫੈਮਿਲੀ ਨੂੰ ਪੰਜਾਬੀ ਆਉਂਦੀ ਸੀ।
ਹਾਂ।
ਲਿਹਾਜ਼ਾ ਇਸ ਗੱਲ ਤੋਂ ਕੋਈ ਪਰੇਸ਼ਾਨੀ ਨਹੀਂ ਤੇ ਹੋਣੀ ਵੀ ਨਹੀਂ ਚਾਹੀਦੀ।
ਹੂੰ ਹੂੰ
ਮਾਦਰੀ ਜ਼ਬਾਨ ਜਿਹੜੀ ਏ ਧਰਤੀ ਮਾਂ ਹੈ, ਧਰਤੀ ਦੀ ਜ਼ੁਬਾਨ ਵੀ ਤੁਹਾਡੀ ਮਾਦਰੀ ਜ਼ੁਬਾਨ ਹੈ।
ਹੂੰ ਹੂੰ
ਅਗਰ ਇੱਥੇ ਪਠਾਨ ਆ ਕੇ ਵਸ ਗਿਆ ਹੈ ਪੰਜਾਬ 'ਚ, ਤੇ ਉਹਦੀ ਮਾਦਰੀ ਜ਼ੁਬਾਨ ਵੀ ਇੱਕ ਪੱਧਰ ਤੇ ਜਾ ਕੇ ਪੰਜਾਬੀ ਬਣਦੀ ਏ, ਕਿਉਂਕਿ ਉਹ ਇਸ ਧਰਤੀ ਤੇ ਵਸਿਆ ਹੋਇਆ ਹੈ। ਜੇ ਧਰਤੀ ਮਾਂ ਹੁੰਦੀ ਏ ਤੇ ਇਹਦੀ ਜ਼ੁਬਾਨ ਵੀ ਪੰਜਾਬੀ ਏ। ਤੁਸੀਂ ਬੱਚੇ ਦੇ ਨਾਲ ਇੱਕ ਲਫ਼ਜ਼ ਨਾ ਬੋਲੋ ਪੰਜਾਬੀ ਦਾ, ਤੇ ਬੱਚੇ ਨੂੰ ਫਿਰ ਵੀ ਪੰਜਾਬੀ ਆਵੇਗੀ।
ਹੂੰ ਹੂੰ
ਕਿਉਂ ਆਵੇਗੀ, ਕਦੇ ਸੋਚਿਆ?
ਉਹ ਸਮਝ ਵੀ ਲੈਂਦਾ।
ਉਹਨੇ ਘਰ ਤੇ ਨਹੀਂ ਤੜਿਆ ਰਹਿਣਾ, ਉਹਨੇ ਸਕੂਲ 'ਚ ਪੜ੍ਹਨਾ ਹੈ, ਉੱਥੇ ਪੰਜਾਬੀ ਬੋਲਣਗੇ ਬੱਚੇ।
ਹੂੰ
ਉਹਨੇ ਬਾਹਰ ਦੁਕਾਨ ਤੇ ਗੋਲੀਆਂ ਟਾਫੀਆਂ ਵੀ ਲੈਣ ਜਾਣਾ ਹੈ, ਉਹਨੇ ਸਬਜ਼ੀ ਲੈਣ ਜਾਣਾ ਹੈ, ਉਹਨੇ ਸੁਸਾਇਟੀ 'ਚ ਜਾਣਾ ਹੈ। ਅਸੀਂ ਇੱਕ ਡਾਕਟਰ ਫੀਮੇਲ ਕੋਲ ਜਾਂਦੇ ਸਾਂ, ਉਹਦੀਆਂ ਦੋ ਬੇਟੀਆਂ ਡਾਕਟਰ ਸਨ, ਲਾਹੌਰ ਦੇ ਰਹਿਣ ਵਾਲੇ, ਪੰਜਾਬੀ ਨਹੀਂ ਆਉਂਦੀ। ਉਹ ਡਾਕਟਰ ਨੇ ਨਾਲ ਬਹਾਇਆ ਹੁੰਦਾ ਸੀ ਉਹ ਬੇਟੀਆਂ ਨੂੰ, ਐਮ ਬੀ ਬੀ ਐਸ ਉਹਨਾਂ ਨੇ ਕੀਤਾ, ਉਹ ਜੌਬ ਕਰ ਰਹੀਆਂ ਸਨ।
ਹੂੰ
ਤੇ ਉਹ ਕਹਿੰਦੀ ਸੀ ਕਿ ਪੰਜਾਬੀ 'ਚ ਗੱਲ ਕਰੋ ਮਰੀਜ਼ਾਂ ਨਾਲ। ਉਹ ਮੈਂ ਪੁੱਛਿਆ ਜੀ ਕਿਉਂ? ਕਹਿੰਦੀ ਇਹ ਜੋ ਕੱਲ੍ਹ ਨੂੰ ਪਿੰਡਾਂ 'ਚ ਡਿਊਟੀ ਕਰਨਗੀਆਂ ਤੇ ਇਹਨਾਂ ਨੂੰ ਕੋਈ ਆ ਕੇ ਕਵੇ ਕਿ ਮੇਰੇ ਢਿੱਡ 'ਚ ਸੂਲ ਹੁੰਦਾ ਪਿਆ, ਤੇ ਇਹਨਾਂ ਨੂੰ ਪਤਾ ਹੀ ਨਾ ਲੱਗੇ ਕੀ ਹੈ।
<laughs> ਇਹਨਾਂ ਨੂੰ ਪਤਾ ਹੀ ਨਾ ਲੱਗੇ।
ਕਿ ਜਿਸ ਧਰਤੀ ਤੇ ਤੁਸੀਂ ਰਹਿ ਰਹੇ ਹੋ ਉਸ ਧਰਤੀ ਦੀ ਜ਼ੁਬਾਨ ਵੀ ਤੁਹਾਡੀ ਮਾਦਰੀ ਜ਼ੁਬਾਨ ਹੈ।
ਹਾਂ
ਲਿਹਾਜ਼ਾ ਸਾਨੂੰ ਇਸ ਗੱਲ ਦਾ ਫਿਕਰ ਨਹੀਂ, ਸਾਨੂੰ ਫਿਕਰ ਇਹ ਵੇ ਕਿ ਸਾਡਾ ਬੱਚਾ ਜਿਹੜਾ ਹੈ ਉਹ ਪੰਜਾਬੀ ਨੂੰ ਸਮਝੇ, ਪੰਜਾਬੀ ਦੇ ਨਾਲ ਜੁੜੇ। ਇਹ ਜ਼ੁਬਾਨ ਆਮ ਜਿਹੀ ਜ਼ੁਬਾਨ ਨਹੀਂ ਹੈਗੀ। ਅਰਸਾ ਪਹਿਲੇ, ਤੀਹ ਸਾਲ ਪਹਿਲੇ ਤਨਵੀਰ ਬੁਖਾਰੀ ਔਰ ਆਸਫ ਖਾਨ ਨੇ ਇਹਦੇ ਜਿਹੜੇ ਮਸਦਰ ਇਕੱਠੇ ਕੀਤੇ ਸਨ, ਉਹ ਪੰਜੀ ਸੌ ਤੋਂ ਜ਼ਿਆਦਾ ਸਨ ਕਣ।
ਹੂੰ ਹਾਂਜੀ ਹਾਂਜੀ
ਔਰ ਬਾਅਦ ਚ ਮੇਰੀ ਆਸਫ ਖਾਨ ਸਾਹਿਬ ਨਾਲ ਗੱਲ ਵੀ ਹੁੰਦੀ ਰਹੀ, ਉਹਨਾਂ ਨੇ ਕਿਹਾ ਯਾਰ ਅਸੀਂ ਪੰਜ ਸੌ ਹੋਰ ਇਕੱਠੇ ਕਰ ਲਏ ਔਰ ਅਜੇ ਸਾਰੇ ਕੰਪਲੀਟ ਨਹੀਂ ਨੇ।
ਅੱਲਾ, ਇਹ ਇਹ
ਤਿੰਨ ਹਜ਼ਾਰ ਤੋਂ ਜ਼ਿਆਦਾ ਕਣ ਰੱਖਣ ਵਾਲੀ ਜ਼ੁਬਾਨ ਜਿਹੜੀ ਹੈ, ਮਸਦਰ ਰੱਖਣ ਵਾਲੀ, ਇਹ ਉਹ ਜ਼ੁਬਾਨ ਹੈ।
ਅੱਲਾ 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 ਅੱਲਾ।
ਕਣ ਲੇਖਾ ਕਿਤਾਬ ਛਪੀ ਹੋਈ ਹੈ ਇਸ ਇਕੱਠੇ ਕਰਕੇ ਉਹਨਾਂ ਨੇ, ਤੇ ਏਡੀ ਵੱਡੀ ਜ਼ੁਬਾਨ ਹੈ ਔਰ ਸਦੀਆਂ ਤੋਂ ਕਾਇਮ ਹੈ।
ਹਾਂ, ਬਿਲਕੁਲ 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 ਬਿਲਕੁਲ।
ਫਿਰ ਦੇਖੋ ਕਿ ਸੂਫੀ ਜਿਹੜੇ ਨੇ ਸਾਡੇ, ਬਾਬਾ ਫਰੀਦ ਤੋਂ ਲੱਗ ਕੇ ਖਵਾਜਾ ਗੁਲਾਮ ਫਰੀਦ ਤੱਕ, ਇਹ ਉਹਨਾਂ ਦੀ ਜ਼ੁਬਾਨ ਹੈ।
ਹਾਂ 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 ਹਾਂ।
ਇਹ ਕਦੇ ਇਸ ਸਰਕਾਰੀ ਦਰਬਾਰੇ ਨਹੀਂ ਰਹੀ, ਅੱਜ ਵੀ ਜ਼ਿੰਦਾ ਹੈ ਔਰ ਇਹਨੇ ਨਹੀਂ ਮਰਨਾ, ਨਹੀਂ ਮਰਨਾ ਇਹਨੇ, ਕਿਉਂਕਿ ਲੋਕਾਂ ਦੇ ਨਾਲ ਜੁੜੀ ਹੋਈ ਜ਼ੁਬਾਨ ਹੈ।
ਹੂੰ ਲੋਕਾਈ ਦੀ ਜ਼ਬਾਨ ਹੈ ਨਾ। ਹਾਂ।
ਠੀਕ ਹੈ, ਅੱਜ ਵੀ ਬੁੱਲੇ ਸ਼ਾਹ ਨੂੰ ਗਾਣ ਵਾਲੇ, ਸ਼ਾਹ ਹੁਸੈਨ ਨੂੰ ਗਾਣ ਵਾਲੇ, ਬਾਬਾ ਫਰੀਦ ਦੇ ਮੰਨਣ ਵਾਲੇ, ਸੁਲਤਾਨ ਬਾਹੂ ਦੇ ਬੈਤਾਂ ਨੂੰ ਸੁਣਾਉਣ ਵਾਲੇ ਔਰ ਮੀਆਂ ਮੁਹੰਮਦ ਬਖਸ਼ ਸਾਹਿਬ ਦਾ ਸੈਫੁਲ ਮਲੂਕ ਸੁਣਾਉਣ ਵਾਲੇ, ਉਹ ਕਾਇਮ ਦਾਇਮ ਨੇ।
ਹੂੰ ਉਹ ਕਾਇਮ ਦਾਇਮ।
ਠੀਕ ਹੈ, ਔਰ ਇਹ ਉਹ ਜ਼ੁਬਾਨ ਹੈ ਜਿਹਦੇ ਹਾਫਜ਼ ਹੁੰਦੇ ਸਨ ਪੀਰ ਵਾਰਿਸ ਸ਼ਾਹ ਦੇ। ਦੁਨੀਆ ਦੇ ਵਿੱਚ ਕੁਰਾਨੇ ਪਾਕ ਤੋਂ ਇਲਾਵਾ ਤੁਹਾਨੂੰ ਹਾਫਜ਼ ਨਹੀਂ ਮਿਲਣਗੇ, ਔਰ ਇੱਥੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਅੱਜ ਵੀ ਹਾਫਜ਼ ਤੁਹਾਨੂੰ ਕੋਈ ਨਾ ਕੋਈ ਮਿਲ ਜਾਏਗਾ, ਔਰ ਸੈਂਕੜੇ ਰਹੇ ਨੇ ਇੱਥੇ।
ਹਾਂਜੀ ਹਾਂਜੀ ਹਾਂਜੀ। ਹੂੰ ਮਿਲ ਜਾਂਦੇ ਨੇ, ਸੈਂਕੜੇ।
ਤੇ ਇਸ ਜ਼ੁਬਾਨ 'ਚ ਬੜੀ ਤਾਕਤ ਹੈ ਔਰ ਇਨਸ਼ਾਅੱਲਾ ਉਹ ਵਕਤ ਆਏਗਾ ਕਿ ਇਹਦੇ ਉਹ ਹਕੂਕ ਜਿਹੜੇ ਜਿਹੜੇ ਇਹਨੂੰ ਅੱਜ ਤੱਕ ਨਹੀਂ ਮਿਲੇ ਉਹ ਮਿਲਣਗੇ। ਔਰ ਇਹ ਤਹਿਰੀਕ ਚੱਲ ਰਹੀ ਹੈ, ਵੱਧ ਰਹੀ ਹੈ। ਔਰ ਇੱਥੇ ਸਾਡੇ ਜਦੋਂ ਵਾਕਿਆ ਹੀ ਕੋਈ ਅਵਾਮੀ ਹਕੂਮਤ ਕਾਇਮ ਹੋਏਗੀ, ਤੇ ਫਿਰ ਪੰਜਾਬੀ ਜ਼ੁਬਾਨ ਵੀ ਉਸੇ ਤਰ੍ਹਾਂ ਰਾਜ ਕਰੇਗੀ ਜਿਵੇਂ ਸਿੰਧ 'ਚ ਸਿੰਧੀ ਕਰ ਰਹੀ ਹੈ, ਬਲੋਚਿਸਤਾਨ 'ਚ ਬਲੋਚੀ ਤੇ ਬਰਾਹਵੀ ਕਰ ਰਹੀ ਹੈ ਔਰ ਕੇ ਪੀ ਕੇ ਦੇ ਵਿੱਚ ਪਸ਼ਤੋ ਕਰ ਰਹੀ ਹੈ ਔਰ ਹਿੰਦਕੋ ਕਰ ਰਹੀ ਹੈ।
ਪਸ਼ਤੋ ਕਰ ਹਿੰਦਕੋ ਕਰ ਰਹੀ ਹੈ। ਅੱਛਾ ਸਰ, ਪੰਜਾਬੀ ਦੇ ਨਾਲ ਇੱਕ ਹੋਰ ਵੀ ਤਾਂ ਬੜਾ ਮਸਲਾ ਅਸੀਂ ਜੋੜ ਦਿੱਤਾ ਹੋਇਆ ਨਾ ਕਿ ਜਿਹਦੇ ਨਾਲ ਗੱਲ ਕਰੀਏ, ਹੁਣ ਤੱਕ ਮੈਂ ਬੜੇ ਲੋਕਾਂ ਦੇ ਇੰਟਰਵਿਊ ਕਰ ਚੁੱਕੀ ਹਾਂ, ਬੜੇ ਲੋਕਾਂ ਨਾਲ ਗੱਲਬਾਤ ਹੋਈ ਹੈ, ਹਰ ਬੰਦੇ ਦਾ ਕਹਿਣਾ ਚੂੰਕਿ ਮੁਆਸ਼ ਨਾਲ ਨਹੀਂ ਜੁੜੀ ਹੋਈ, ਚੂੰਕਿ ਇਹਦੇ ਤੋਂ ਸਾਨੂੰ ਰੋਜ਼ੀ ਨਹੀਂ ਮਿਲ ਰਹੀ, ਚੂੰਕਿ ਇਹ ਸਾਡੀ ਮਜਬੂਰੀ ਵਾਲੀ ਜ਼ੁਬਾਨ ਨਹੀਂ ਹੈ, ਇਸ ਕਰਕੇ ਖਤਮ ਹੁੰਦੀ ਜਾ ਰਹੀ ਹੈ। ਇਸ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਬਰਾਏ ਰਾਸਤ ਤੇ ਤੁਸੀਂ ਬੀ ਏ, ਐਮ ਏ ਪੰਜਾਬੀ ਪੜ੍ਹ ਕੇ ਕਰ ਲਓ, ਪੀ ਐਚ ਡੀ ਕਰ ਲਵੋ, ਉਹਦੀਆਂ ਜੌਬ ਦੀਆਂ ਸੂਰਤ ਹਾਲ ਤੇ ਉਸੇ ਤਰ੍ਹਾਂ ਨੇ।
ਹੂੰ
ਅਗਰ ਸਾਡੇ ਨਾਲ ਦੇ ਪੰਜਾਬ ਦੇ ਵਿੱਚ ਐਮ ਬੀ ਬੀ ਐਸ ਵੀ ਹੋ ਰਿਹਾ ਹੋਵੇ, ਇੰਜੀਨੀਅਰਿੰਗ ਵੀ ਪੰਜਾਬੀ 'ਚ ਹੋ ਰਹੀ ਹੋਵੇ ਔਰ ਹੋਰ ਵੀ ਮੁਖ਼ਤਲਫ ਸਬਜੈਕਟ ਜਿਹੜੇ ਨੇ ਪੰਜਾਬੀ ਜ਼ੁਬਾਨ 'ਚ ਪੜ੍ਹਾਏ ਜਾ ਰਹੇ ਹੋਣ ਔਰ ਉਹਨਾਂ ਦੇ ਜਿਹੜੇ ਸਾਇੰਟਿਸਟ ਨੇ ਉਹ ਜਨਾਬ ਖਲਾ ਦਾ ਸਫ਼ਰ ਕਰ ਰਹੇ ਹੋਣ, ਕਲਪਨਾ ਸੀ ਜਿਹੜੀ ਇੱਥੋਂ ਪੜ੍ਹ ਕੇ ਗਈ ਸੀ ਨਾ ਪੰਜਾਬ ਤੋਂ, ਤੇ ਰੋਜ਼ਗਾਰ ਕਿਉਂ ਨਹੀਂ ਮਿਲੇਗਾ?
ਹੂੰ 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 ਬਿਲਕੁਲ ਬਿਲਕੁਲ। ਹੂੰ
ਮਸਲਾ ਉੱਥੇ ਹੀ ਖਲੋਤਾ ਹੈ ਕਿ ਜਦੋਂ ਤੁਸੀਂ ਉਸ ਜ਼ਬਾਨ ਨੂੰ ਮੁਖ਼ਤਲਿਫ ਫੀਲਡ ਦੇ ਵਿੱਚ ਲੈ ਕੇ ਜਾਓਗੇ, ਉੱਥੇ ਅਹਿਮੀਅਤ ਦਿਓਗੇ। ਉਹ ਬੜਾ ਮਸ਼ਹੂਰ ਵਾਕਿਆ ਹੈ, ਡਾਕਟਰ ਅਬਦੁਲ ਸਲਾਮ, ਉਹ ਅੰਮ੍ਰਿਤਸਰ ਉਹਨੇ ਇੱਕ ਲੈਕਚਰ ਦੇਣਾ ਸੀ ਆਪਣੇ, ਜਿੱਥੇ ਉਹਨੂੰ ਨੋਬਲ ਪ੍ਰਾਈਜ਼ ਫਿਜ਼ਿਕਸ ਤੇ ਮਿਲਿਆ ਸੀ ਉਸ ਮੌਜ਼ੂ ਤੇ।
ਹੂੰ ਹੂੰ ਹੂੰ
ਤੇ ਉਹ ਦੱਸਦਾ ਹੈ ਕਿ ਜੀ ਮੈਂ ਉਹ ਜੋ ਨੋਟਸ ਤਿਆਰ ਕੀਤੇ ਸਨ ਅੰਗਰੇਜ਼ੀ 'ਚ, ਤੇ ਉਹ ਮੈਂ ਨਿਕਲਣ ਲੱਗਿਆ ਹੋਟਲ ਹੀ ਭੁੱਲ ਗਿਆ, ਤੇ ਮੈਂ ਹਾਲ 'ਚ ਪਹੁੰਚਿਆ ਤੇ ਮੈਂ ਕਿਹਾ ਕਿੱਧਰ ਗਿਆ, ਤੇ ਉਹਨੇ ਉੱਥੇ ਪੰਜਾਬੀ 'ਚ ਨਾ ਲੈਕਚਰ ਦੇਣਾ ਸ਼ੁਰੂ ਕਰ ਦਿੱਤਾ ਫਿਜ਼ਿਕਸ ਦਾ।
ਹੂੰ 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 ਹੂੰ
ਤੇ ਉਹ ਕਹਿੰਦਾ ਹੈ ਕਿ ਜੀ ਮੈਂ ਕੋਈ ਘੰਟੇ ਤੋਂ ਡੇਢ ਘੰਟਾ ਉਸ ਟੌਪਿਕ ਤੇ ਪੰਜਾਬੀ 'ਚ ਬੋਲਿਆ ਔਰ ਸਾਰਿਆਂ ਨੇ ਇੰਨੀ ਕਲੈਪਿੰਗ ਕੀਤੀ, ਉਹਨਾਂ ਨੂੰ ਇੱਕ ਇੱਕ ਨੂੰ ਇੰਜ ਸਮਝ ਆਈ ਔਰ ਉੱਥੇ ਸਾਰੇ ਪ੍ਰੋਫੈਸਰ ਸਾਇੰਟਿਸਟ ਬੈਠੇ ਹੋਏ ਸਨ। ਯਾਨੀ ਇਹ ਨਹੀਂ ਕਿ ਸਾਡੀ ਜ਼ੁਬਾਨ 'ਚ ਤਾਕਤ ਨਹੀਂ ਹੈਗੀ, ਤਾਕਤ ਮੌਜੂਦ ਹੈ, ਅਸੀਂ ਉਸ ਤਾਕਤ ਤੋਂ ਫਾਇਦਾ ਨਹੀਂ ਚੁੱਕ ਰਹੇ।
ਹੂੰ
ਤੇ ਜਦੋਂ ਉਹ ਜ਼ੁਬਾਨ ਇੱਕ ਲਾਗੂ ਹੋਏਗੀ ਤੇ ਫਿਰ ਉਹ ਸਾਰੇ ਸਬਜੈਕਟਸ ਉਹਦੇ ਵਿੱਚ ਆਵਣਗੇ।
ਫਾਇਦਾ ਨਹੀਂ ਚੁੱਕ।
ਠੀਕ ਹੈ, ਦੇਖੋ ਕੋਈ ਵੀ ਸੀ ਐਸ ਪੀ ਲਈ ਲਾਜ਼ਮੀ ਹੈ ਕਿ ਉਹ ਦੂਜੇ ਸੂਬੇ ਦੇ ਵਿੱਚ ਦੋ ਸਾਲ ਲਈ ਸਰਵਿਸ ਕਰੇ।
ਹੂੰ
ਇਹ ਉੱਥੇ ਜਾ ਕੇ ਜਦੋਂ ਸਰਵਿਸ ਕਰਦਾ ਹੈ ਤੇ ਉਹਦੇ ਲਈ ਲਾਜ਼ਮੀ ਹੈ ਕਿ ਉੱਥੋਂ ਦੀ ਲੋਕਲ ਜ਼ੁਬਾਨ ਸਿੱਖੇ।
ਹਾਂ, ਇਹ ਵੀ ਹੈ।
ਠੀਕ ਹੈ, ਬਹੁਤ ਪੁਰਾਣੀ ਵਨ ਯੂਨਿਟ ਦੀ ਗੱਲ ਹੈ।
ਹਾਂ। ਹੂੰ ਹੂੰ
ਪ੍ਰੋਫੈਸਰ ਆਸ਼ਿਕ ਰਹੀਲ ਸਾਹਿਬ ਨੇ ਦੱਸਿਆ, ਕਹਿੰਦੇ ਜੀ ਮੇਰੀ ਅਪੁਆਇੰਟਮੈਂਟ ਹੋ ਗਈ ਨੌਸ਼ਹਿਰਾ, ਤੇ ਅਸੀਂ ਉੱਥੇ ਯਾਨੀ ਉੱਨੀ ਸੌ ਕੋਈ ਇਕਾਹਠ ਦੇ ਵਿੱਚ ਬਾਹਠ 'ਚ, ਤੇ ਕਹਿੰਦਾ ਜੀ ਅਸੀਂ ਉੱਥੇ ਜੁਆਇਨ ਕਰਨ ਗਏ।
ਹੂੰ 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 ਹੂੰ
ਉਹਨੇ ਕਿਹਾ ਜੀ ਅਸੀਂ ਜੁਆਇਨ ਤੁਹਾਨੂੰ ਕਰ ਲੈਂਦੇ ਹਾਂ, ਲੇਕਿਨ ਪੜ੍ਹਾਓਗੇ ਤੁਸੀਂ ਉਦੋਂ ਜਦੋਂ ਤੁਸੀਂ ਅੱਠਵੀਂ ਤੱਕ ਦਾ ਕੋਰਸ ਪਸ਼ਤੋ ਦਾ ਕੰਪਲੀਟ ਨਹੀਂ ਕਰ ਲਓਗੇ।
ਹੂੰ
ਕਹਿੰਦਾ ਜੀ ਫਿਰ ਅਸੀਂ ਉਹ ਪੜ੍ਹਿਆ ਤਿੰਨ ਚਾਰ ਮਹੀਨੇ ਬੁਨਿਆਦੀ ਕੋਰਸ, ਉਹਦਾ ਇਮਤਿਹਾਨ ਦਿੱਤਾ, ਸਾਨੂੰ ਸਰਟੀਫਿਕੇਟ ਮਿਲਿਆ, ਫਿਰ ਸਾਡੀ ਤਨਖਾਹ ਸ਼ੁਰੂ ਹੋਈ।
ਹੂੰ ਅੱਲਾ।
ਉਹ ਲੋਕ ਇੰਨੇ ਆਪਣੀ ਜ਼ੁਬਾਨ ਦੇ ਬਾਰੇ ਚ ਕੌਨਸ਼ੀਅਸ ਨੇ,
ਪਰ ਕੌਨਸ਼ੀਅਸ ਨੇ ਤੇ ਅਸੀਂ
ਤੇ ਅਸੀਂ ਸਾਨੂੰ ਆ ਸਾਡਾ ਤੇ ਉਹ ਹਾਲ ਏ ਕਿ ਅਸੀਂ ਕੌਮ ਪ੍ਰਸਤ ਹੈ ਹੀ ਨਹੀਂ ਆਪਣੇ ਲਈ।
ਸਾਡੇ ਤਾਂ ਬੱਚੇ ਸਕੂਲਾਂ 'ਚ ਪੰਜਾਬੀ ਬੋਲਣ ਨੋਟਿਸ ਆ ਜਾਂਦਾ ਹੈ।
ਸਾਡੇ ਤੇ ਮਜ਼ਦੂਰਾਂ ਦੇ ਸ਼ਨਾਖਤੀ ਕਾਰਡ ਵੇਖ ਕੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਕਿ ਤੁਸੀਂ ਪੰਜਾਬ ਤੋਂ ਆਏ ਹੋ। ਔਰ ਸਾਡੇ ਪੰਜਾਬ ਦੇ ਵਿੱਚ ਪਸ਼ਤੋ ਵੀ ਵਸ ਰਹੇ ਨੇ, ਬਲੋਚੀ ਵੀ ਵਸ ਰਹੇ ਨੇ, ਸਿੰਧੀ ਵੀ, ਔਰ ਕਾਰੋਬਾਰ ਕਰ ਰਹੇ ਨੇ, ਛਾਏ ਹੋਏ ਨੇ।
ਹੂੰ ਅਸੀਂ ਤਾਂ ਬਈ ਬੜਾ ਖੁੱਲ੍ਹਾ ਦਿਲ ਹੈ ਸਾਡਾ।
ਇਹ ਸਾਡੀ ਮੁਹੱਬਤ ਏ, ਉਹ ਮੁਹੱਬਤ ਜਿਹੜੀ ਬਾਬਾ ਫਰੀਦ ਤੋਂ ਸ਼ੁਰੂ ਹੋ ਕੇ ਖਵਾਜਾ ਫਰੀਦ ਤੱਕ ਆਉਂਦੀ ਏ। ਇਹ ਜ਼ੁਬਾਨ ਦੀ ਮਿਠਾਸ ਏ ਜਿਹੜੀ ਪੰਜਾਬੀ ਮੁਹੱਬਤ ਕਰਨ ਵਾਲੇ ਅਮਨ ਪਸੰਦ ਲੋਕ ਨੇ। ਔਰ ਸਾਡੇ ਹਕੂਕ ਸਾਨੂੰ ਉਨੀ ਦੇਰ ਤੱਕ ਨਹੀਂ ਮਿਲਣਗੇ ਜਿੰਨੀ ਦੇਰ ਤੱਕ ਅਸੀਂ ਆਵਾਜ਼ ਨਹੀਂ ਚੁੱਕਾਂਗੇ ਔਰ ਆਪਣੇ ਆਪ ਨੂੰ ਨਹੀਂ ਪਛਾਣਾਂਗੇ।
ਨਹੀਂ ਚੁੱਕਾ। ਅੱਛਾ, ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਸਾਂਝ ਦੇ ਹਵਾਲੇ ਨਾਲ ਕੀ ਗੱਲ ਕਰੋਗੇ ਤੁਸੀਂ ਕਿ ਪੰਜਾਬੀ ਇਹਦੇ 'ਚ ਕੀ ਰੋਲ ਪਲੇ ਕਰ ਰਹੀ ਹੈ?
ਦੇਖੋ ਜੀ, ਅਦਬ ਜਿਹੜਾ ਹੈ ਉਹਦੀ ਤੇ ਸਰਹੱਦ ਕੋਈ ਨਹੀਂ ਹੁੰਦੀ,
ਹਾਂ।
ਤੇ ਮੈਂ ਇੱਕ ਸਰਹੱਦਾਂ ਤੇ ਬਣ ਗਈਆਂ ਨੇ, ਇਹਨੂੰ ਤੇ ਅਸੀਂ ਉਸੇ ਤਰ੍ਹਾਂ ਹੀ ਮੰਨਣਾ ਚਾਹੀਦਾ। ਬਾਕੀ ਇਹ ਵੇ ਕਿ ਤਅੱਲੁਕ ਜ਼ਰੂਰ ਬਿਹਤਰ ਹੋਣੇ ਚਾਹੀਦੇ ਨੇ ਔਰ ਉਹਦੇ ਨਾਲ ਨਾਲ ਸਾਡਾ ਅਦਬ ਜਿਹੜਾ ਹੈ ਉੱਧਰ ਜਾਵੇ, ਜਾ ਵੀ ਰਿਹਾ। ਸਾਡੇ ਬਹੁਤ ਸਾਰੇ ਸ਼ਾਹਮੁਖੀ ਦੀਆਂ ਕਿਤਾਬਾਂ ਉੱਧਰ ਛਪ ਰਹੀਆਂ ਨੇ, ਉੱਧਰੋਂ ਗੁਰਮੁਖੀ ਦੀਆਂ ਕਿਤਾਬਾਂ ਜਿਹੜੀਆਂ ਨੇ ਉਹ ਲਿਪੀ ਅੰਤਰ ਹੋ ਕੇ ਸਾਡੀ ਸ਼ਾਹਮੁਖੀ ਦੇ ਵਿੱਚ ਛਪ ਰਹੀਆਂ ਨੇ, ਔਰ ਅਸੀਂ ਉਹਨੂੰ ਵੇਖ ਰਹੇ ਹਾਂ, ਪੜ੍ਹ ਰਹੇ ਹਾਂ ਕਿ ਉਹ ਕੀ ਲਿਖ ਰਹੇ ਨੇ ਔਰ ਅਸੀਂ ਕੀ ਲਿਖ ਰਹੇ ਹਾਂ।
ਹੂੰ ਹੂੰ ਹਾਂ, ਸ਼ਾਹਮੁਖੀ 'ਚ ਛਪ ਰਹੀਆਂ ਨੇ। ਹੂੰ
ਸਾਡੀ ਇੱਕ ਅਦਬ ਦੀ ਜਾਂ ਇੱਕ ਮੁਹੱਬਤ ਦੀ ਜਿਹੜੀ ਇਸ ਹਵਾਲੇ ਨਾਲ ਸਾਂਝ ਏ ਉਹ ਮੌਜੂਦ ਏ ਤੇ ਮੌਜੂਦ ਰਹਿਣੀ ਚਾਹੀਦੀ ਏ, ਠੀਕ ਏ।
ਸਹੀ।
ਔਰ ਮੈਂ ਤੇ ਇੱਥੋਂ ਤੱਕ ਸਮਝਦਾ ਵਾਂ ਕਿ ਐਸੇ ਜਿਹੜੇ ਪ੍ਰੋਮੀਨੈਂਟ ਰਾਈਟਰ ਨੇ ਜਿਹੜੇ ਮੁਤਹਿਦਾ ਹਿੰਦੁਸਤਾਨ ਦੇ ਸਨ ਜਾਂ ਇਸ ਇਕੱਠਾ ਸੀ ਜਦੋਂ ਮੁਲਕ ਉਹਦੇ ਸਨ, ਕਮ ਅਜ਼ ਕਮ ਅਸੀਂ ਆਪਣੇ ਸਿਲੇਬਸ 'ਚ ਉਹਨਾਂ ਨੂੰ ਪੜ੍ਹਾਈਏ।
ਹੂੰ
ਉਹ ਸਾਡੇ ਰਾਈਟਰਸ ਨੂੰ ਪੜ੍ਹਾ ਰਹੇ ਨੇ, ਉਹਨਾਂ ਦੇ ਪੀ ਐਚ ਡੀਆਂ ਵੀ ਕਰਵਾ ਰਹੇ ਨੇ, ਸਾਰਾ ਕੁਝ ਕਰਵਾ ਰਹੇ ਨੇ।
ਪੜ੍ਹਾਉਂਦੇ ਨੇ, ਉਹ ਪੜ੍ਹਾ ਰਹੇ ਨੇ, ਹਨਾ, ਪੜ੍ਹਾ ਰਹੇ ਨੇ।
ਔਰ ਮੈਂ ਲੱਕੀਲੀ ਦੱਸਾਂ ਕਿ ਮੈਂ ਜਿਹੜਾ ਥੀਸਿਸ ਕੀਤਾ ਆਪਣਾ ਪੀ ਐਚ ਡੀ ਦਾ ਬੜੇ ਇੱਕ ਜਦੋਜਹਿਦ ਤੋਂ ਬਾਅਦ, ਔਰ ਮੇਰਾ ਅੱਜ ਤੱਕ ਦਾ ਉਹ ਪਹਿਲਾ ਪੀ ਐਚ ਡੀ ਦਾ ਥੀਸਿਸ ਹੈ ਜਿਹਦਾ ਬੇਸਿਕ ਜਿਹੜਾ ਸੋਰਸ ਹੈ ਜਾਂ ਉਹਦੇ 'ਚ ਜਿਹੜਾ ਅੱਸੀ ਫੀਸਦ ਕੰਮ ਹੈ ਉਹ ਗੁਰਮੁਖੀ ਕਿਤਾਬਾਂ 'ਤੇ ਵੇ ਜਿਹੜੀਆਂ ਚੜ੍ਹਦੇ ਪੰਜਾਬ 'ਚ ਛਪੀਆਂ, ਜਾਂ ਦਸ ਫੀਸਦ ਉਹ ਕਿਤਾਬਾਂ ਨੇ ਜਿਹੜੇ ਅਮਰੀਕਾ, ਬਰਤਾਨੀਆ ਔਰ ਕੈਨੇਡਾ 'ਚ ਰਹਿਣ ਵਾਲੇ ਨੇ ਜਿਨ੍ਹਾਂ ਨੇ ਆਟੋਬਾਇਓਗ੍ਰਾਫੀ ਲਿਖੀ।
ਤੇ ਇੱਥੇ ਤੇ ਇੱਥੇ ਨਹੀਂ ਕੰਮ ਹੋਇਆ।
ਔਰ ਇੱਥੇ ਸਿਰਫ ਸੱਤ ਕਿਤਾਬਾਂ ਸਨ ਉਦੋਂ, ਜਦੋਂ ਕਿ ਮੈਂ ਸਤੱਤਰ ਕਿਤਾਬਾਂ ਜਿਹੜੀਆਂ ਨੇ ਬੇਸਿਕ ਸੋਰਸ ਦੇ ਵਿੱਚ ਉਹ ਗੁਰਮੁਖੀ ਦੀਆਂ ਡਿਸਕਸ ਕੀਤੀਆਂ ਨੇ ਆਟੋਬਾਇਓਗ੍ਰਾਫੀ ਦੀਆਂ, ਔਰ ਮੈਂ ਬੜੀ ਮੁਸ਼ਕਲ ਨਾਲ ਇਜਾਜ਼ਤ ਲਈ, ਵਰਨਾ ਟੌਪਿਕ ਇੰਝ ਹੀ ਹੁੰਦੇ ਸਨ ਪਾਕਿਸਤਾਨੀ ਪੰਜਾਬੀ ਅਦਬ ਵਿੱਚ ਫਲਾਂ ਫਲਾਂ ਫਲਾਂ।
ਹੂੰ ਹੂੰ ਹਾਂ, ਉਹ ਤਹਦੀਦ ਕਰ ਦਿੰਦੇ ਨਾ, ਸੌਖਾ ਰਹਿ ਜਾਏ।
ਤੇ ਮੈਂ ਕਿਹਾ ਨਹੀਂ, ਪੰਜਾਬੀ ਵਿੱਚ ਆਪ ਬੀਤੀ ਦੀ ਰਵਾਇਤ, ਔਰ ਉਹ ਜਿੱਥੇ ਵੀ ਕਿਸੇ ਨੇ ਲਿਖੀ ਹੈ, ਔਰ ਮੈਂ ਬਹੁਤ ਕਲੈਕਟ ਕੀਤੀਆਂ ਕਿਤਾਬਾਂ ਉੱਧਰੋਂ ਮੰਗਵਾਈਆਂ ਚੜ੍ਹਦੇ ਪੰਜਾਬ ਤੋਂ ਤੇ ਉਹਦੇ 'ਤੇ ਕੰਮ ਕੀਤਾ, ਔਰ ਅੱਜ ਤੱਕ ਪੰਦਰਾਂ ਸਾਲ ਹੋ ਗਏ ਨੇ ਮੈਨੂੰ ਡਿਗਰੀ ਮਿਲੇ ਨੂੰ, ਇਸ ਤੋਂ ਬਾਅਦ ਵੀ ਇਸ ਤਰ੍ਹਾਂ ਦਾ ਕੰਮ ਕਿਸੇ ਨੇ ਨਹੀਂ ਕੀਤਾ।
ਉਹ ਤਾਂ ਫਿਰ ਬਹੁਤ ਵੱਡਾ ਟੌਪਿਕ ਹੈ। ਹੂੰ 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 ਵਾਹ,
ਤੇ ਇਹ ਉਹੀ ਸੀ ਕਿ ਸਾਡੀ ਅਦਬ ਦੀ ਇੱਕ ਸਾਂਝ ਔਰ ਜੁੜਤ ਜਿਹੜੀ ਹੈ ਉਹ ਬਰਕਰਾਰ ਰਵੇ, ਔਰ ਸਾਨੂੰ ਪਤਾ ਲੱਗੇ ਕਿ ਉਹ ਕੀ ਲਿਖ ਰਹੇ ਨੇ ਔਰ ਉਹਨਾਂ ਨੂੰ ਪਤਾ ਲੱਗੇ ਅਸੀਂ ਕੀ ਲਿਖ ਰਹੇ ਹਾਂ।
ਕਿਆ ਬਾਤ। ਹਾਂ, ਪਤਾ ਲੱਗੇ ਕਿ ਅਸੀਂ ਕੀ ਲੈ ਕੇ। ਬਹੁਤ ਸ਼ੁਕਰੀਆ ਸਰ, ਤੁਸੀਂ ਟਾਈਮ ਦਿੱਤਾ।
ਤੇ ਤੁਹਾਡੇ ਬਹਾਨੇ, ਤੁਹਾਨੂੰ ਮੁਲਾਕਾਤ ਦੇ ਬਹਾਨੇ ਅਸੀਂ ਕਾਲਜ ਵੀ ਦੇਖ ਲਿਆ, ਬ- ਬਲਕਿ ਇਹਦਾ ਇੰਨਾ ਖੂਬਸੂਰਤ ਗਰਾਊਂਡ 'ਚ ਬੈਠ ਕੇ ਅਸੀਂ ਪ੍ਰੋਗਰਾਮ ਵੀ ਰਿਕਾਰਡ ਕਰ ਲਿਆ। ਅੱਲਾ ਵੱਲੋਂ ਮੌਸਮ ਵੀ ਚੰਗਾ ਹੋ ਗਿਆ।
ਜੀ ਜੀ
ਅਸੀਂ ਗੱਲ ਵੀ ਪੰਜਾਬੀ ਦੀ ਕਰ ਰਹੇ ਸੀ, ਧਰਤੀ ਮਾਂ ਦੀ ਕਰ ਰਹੇ ਸੀ ਤੇ ਧਰਤੀ ਨਾਲ ਹੀ ਜੁੜ ਕੇ ਅਸੀਂ ਸਾਰੀਆਂ ਗੱਲਾਂ ਬਾਤਾਂ ਕਰ ਵੀ ਗਏ। ਬਹੁਤ ਸ਼ੁਕਰੀਆ ਸਰ, ਬੜੀ ਮਿਹਰਬਾਨੀ।
ਜੀ ਬਹੁਤ ਸ਼ੁਕਰੀਆ ਤੁਹਾਡਾ ਚੈਨਲ ਦਾ ਔਰ welcome, ਤੁਸੀਂ ਤਸ਼ਰੀਫ ਲਿਆਏ ਔਰ ਗੱਲ ਕਰਨ ਦਾ ਮੌਕਾ ਦਿੱਤਾ, ਬਹੁਤ ਸ਼ੁਕਰੀਆ ਜੀ।
Thank you, thank you. ਨਾਜ਼ਰੀਨ, ਇਹ ਸੀ ਅ, ਸਾਡਾ ਅੱਜ ਦਾ ਸ਼ਬ ਇੰਤਜ਼ਾਰ, ਅ, ਜਿਹੜਾ ਕਿ ਅਸੀਂ ਦਿਨ ਦੇ ਟਾਈਮ ਬੈਠ ਕੇ ਰਿਕਾਰਡ ਕੀਤਾ ਹੈ ਤੇ ਕੀਤਾ ਵੀ ਕਿੱਥੇ ਹੈ? ਅਸੀਂ ਇਸਲਾਮੀਆ ਕਾਲਜ ਦੇ ਵਿੱਚ, ਇਹਦੇ ਗਰਾਊਂਡ ਦੇ ਵਿੱਚ। ਇੰਤਹਾਈ ਤਾਰੀਖੀ ਇਮਾਰਤ ਹੈ, ਇੰਤਹਾਈ ਤਾਰੀਖੀ ਇਦਾਰਾ ਹੈ। ਇੱਥੇ ਪ੍ਰੋਗਰਾਮ ਕਰਦਿਆਂ ਹੋਇਆਂ, ਇੱਥੇ ਗੱਲਬਾਤ ਕਰਦਿਆਂ ਹੋਇਆਂ ਮੈਨੂੰ ਬਹੁਤ ਅੱਛਾ ਲੱਗਿਆ, ਤਾਰੀਖ ਦੇ ਨਾਲ ਜੁੜਨਾ ਅੱਛਾ ਲੱਗਿਆ, ਡਾਕਟਰ ਇਬਾਦ ਨਬੀਲ ਸਾਹਿਬ ਨਾਲ ਗੱਲਬਾਤ ਕਰਨਾ ਬਹੁਤ ਅੱਛਾ ਲੱਗਿਆ। ਦੁਬਾਰਾ ਅਸੀਂ ਹਾਜ਼ਰ ਹੋਵਾਂਗੇ ਨਵੀਂ ਸ਼ਖਸੀਅਤ ਦੇ ਨਾਲ, ਨਵੀਂ ਕਿਸ਼ਤ ਦੇ ਨਾਲ। ਸਾਡੇ ਨਾਲ ਜੁੜੇ ਰਹਿਣਾ। ਰੱਬ ਰਾਖਾ।